ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ। ਹਿਸਟਰੀ ਦਾ ਟੌਪਿਕ ਹੈਗਾ ਆਪਣਾ ਜਰਮਨੀ ਦਾ ਏਕੀਕਰਨ, unification of jermany. ਹਾਂਜੀ, ਜਰਮਨੀ ਦੇ ਏਕੀਕਰਨ ਦੇ ਵਿੱਚ ਕਿਹੜੇ ਕਿਹੜੇ ਪੜਾਅ ਸੀ, ਜਾਂ ਜਰਮਨੀ ਦੇ ਏਕੀਕਰਨ ਦਾ ਵਰਣਨ ਕਰਨਾ ਹੈ, ਠੀਕ ਹੈ, ਜਾਂ ਬਿਸਮਾਰਕ ਦਾ ਕੀ ਯੋਗਦਾਨ ਸੀ, ਜਾਂ ਬਿਸਮਾਰਕ ਜਰਮਨ ਏਕੀਕਰਨ ਦਾ ਅਸਲ ਨਿਰਮਾਤੇ ਦੀ ਚਰਚਾ ਕਰਨੀ ਆ, ਕਿਵੇਂ ਇਹਦਾ ਏਕੀਕਰਨ ਕੀਤਾ ਗਿਆ ਜਰਮਨੀ ਦਾ। ਸੋ ਸਭ ਦਾ ਆਨਸਰ ਇਹ ਆਪਾਂ ਕਰਾਂਗੇ। ਅਤੇ ਆਪਾਂ ਨੇ ਚੈਨਲ 'ਤੇ ਪਲੇਲਿਸਟ ਵੀ ਬਣਾਈ ਹੋਈ ਹੈ, ਜਿਸ ਦੇ ਵਿੱਚ ਤੁਹਾਨੂੰ ਸਾਰੇ ਟੌਪਿਕਸ ਮਿਲ ਜਾਣਗੇ। ਸੋ ਚੈਨਲ 'ਤੇ ਵਿਜ਼ਿਟ ਕਰਕੇ ਆਪਣੇ ਬਾਕੀ ਟੌਪਿਕਸ ਤੁਸੀਂ ਵਾਚ ਕਰ ਸਕਦੇ ਹੋ। ਹਿਸਟਰੀ ਦਾ ਮੋਸਟਲੀ ਸਿਲੇਬਸ ਕੰਪਲੀਟ ਹੋ ਰਹੇ ਆ। ਹਾਂਜੀ, ਪਹਿਲਾਂ ਹੈਗਾ ਜਾਣ ਪਛਾਣ। ਫਰਾਂਸ ਦੀ ਰਾਜ ਕ੍ਰਾਂਤੀ ਤੋਂ ਪਹਿਲਾਂ ਜਰਮਨੀ ਤਿੰਨ ਸੌ ਸੱਠ ਰਾਜਾਂ ਦਾ ਜਿਹੜਾ ਇਕੱਠ ਸੀ, ਸਮੂਹ ਸੀ, ਅਤੇ ਇਹ ਰਾਜ ਅਤੇ ਇਹ ਰਾਜ ਪਵਿੱਤਰ ਰੋਮਨ ਸਾਮਰਾਜ ਦੇ ਇੱਕ ਅੰਗ ਸੀ, ਜਿਸ ਦਾ ਮੁਖੀਆ ਆਸਟਰੀਆ ਦਾ ਰਾਜਾ ਸੀ, ਅਤੇ ਜਰਮਨ ਸ਼ਾਸਕ ਅਸਲ ਰੂਪ ਦੇ ਵਿੱਚ ਪੂਰੀ ਤਰ੍ਹਾਂ ਸੁਤੰਤਰ ਅਤੇ ਸੱਤਾਧਾਰੀ ਸੀ। ਇਹਨਾਂ ਰਾਜਾਂ ਦੀ ਆਪਸ ਦੇ ਵਿੱਚ ਈਰਖਾ ਅਤੇ ਵੈਰ ਭਾਵ ਵਿਰੋਧ ਸੀ। ਜਦ ਸਤਾਰਾਂ ਸੌ ਉਣਾਸੀ ਦੇ ਵਿੱਚ ਫਰਾਂਸ ਦੇ ਵਿੱਚ ਕ੍ਰਾਂਤੀ ਹੁੰਦੀ ਹੈ, ਤਾਂ ਇੰਗਲੈਂਡ ਦੇ ਬੁੱਧੀਜੀਵੀਆਂ ਦੀ ਤਰ੍ਹਾਂ ਜਰਮਨੀ ਦੇ ਕਵੀਆਂ ਅਤੇ ਦਾਰਸ਼ਨਿਕਾਂ ਨੇ ਵੀ, ਫਿਲੋਸਫਰਾਂ ਨੇ ਵੀ ਇਸ ਕ੍ਰਾਂਤੀ ਦਾ ਜਿਹੜਾ ਕਿ ਪੂਰੇ ਜਿਹੜਾ ਸਵਾਗਤ ਕੀਤਾ, welcome ਕੀਤਾ ਇਹਨਾਂ ਨੇ। ਅਤੇ ਜਰਮਨੀ ਦੇ ਪੂਰਬ ਦੇ ਵਿੱਚ ਸਥਿਤ ਰਾਈਨਲੈਂਡ ਦੇ ਮੱਧ ਵਰਗ ਦੇ ਵਿੱਚ ਤਾਂ ਵਿਸ਼ੇਸ਼ ਤੌਰ 'ਤੇ ਜੋਸ਼ ਫੈਲ ਗਿਆ। ਅਤੇ ਫਰਾਂਸ ਦੀ ਪਰੰਪਰਾਗਤ ਨੀਤੀ ਤਾਂ ਜਰਮਨ ਰਾਜਾਂ ਨੂੰ ਕਮਜ਼ੋਰ ਬਣਾਈ ਰੱਖਣ ਦੀ ਸੀ, ਪਰੰਤੂ ਨੈਪੋਲੀਅਨ ਨੇ ਅਣਜਾਣੇ ਦੇ ਵਿੱਚ ਕੁਛ ਅਜਿਹੇ ਕਦਮ ਚੱਕੇ ਜਿਨ੍ਹਾਂ ਦੇ ਫਲਸਰੂਪ ਜਰਮਨ ਵਾਸੀਆਂ ਦੇ ਵਿੱਚ ਰਾਸ਼ਟਰੀ ਭਾਵਨਾਵਾਂ ਜਾਗਰਿਤ ਹੋ ਗਈਆਂ। ਅਤੇ ਉਹਨੇ ਜੁਲਾਈ ਅਠਾਰਾਂ ਸੌ ਛੇ ਦੇ ਵਿੱਚ ਜਰਮਨ ਰਾਜਾਂ ਦੀ ਸੰਖਿਆ ਸੀ ਜਿਹੜੀ, ਰਾਜਾਂ ਦੀ ਸੰਖਿਆ ਉਹ ਘੱਟ ਕਰਕੇ ਕੇਵਲ ਪੰਦਰਾਂ ਰਾਜਾਂ 'ਤੇ ਆਧਾਰਿਤ ਇੱਕ ਰਾਈਨ ਸੰਘ ਆ ਜਿਹੜੇ ਕਿ ਬਣਾ ਤਾ। ਅਤੇ ਜਰਮਨ ਰਾਜਾਂ ਦੀ ਸੰਖਿਆ, ਜਿਹੜੇ ਸਟੇਟਾਂ ਦੀ ਸੰਖਿਆ ਜਦੋਂ ਘੱਟ ਹੋਣ ਦੇ ਨਾਲ ਫਿਰ ਉਹਨਾਂ ਦੇ ਵਿੱਚ ਇੱਕ ਸੰਘ ਜਿਹੜੇ ਕਿ ਬਣਾ ਤਾ, ਜਿਹਦੇ ਨਾਲ ਉਹਨਾਂ ਦੇ ਵਿੱਚ ਏਕਤਾ ਦੀ ਭਾਵਨਾ ਪੈਦਾ ਹੋ ਗਈ। ਅਤੇ ਰੋਮਨ ਸਾਮਰਾਜ ਦਾ ਅੰਤ ਹੋਣ ਦੇ ਨਾਲ ਇਸ ਭਾਵਨਾ ਨੂੰ ਜ਼ਿਆਦਾ ਬਲ ਮਿਲਿਆ। ਨੈਪੋਲੀਅਨ ਦੇ ਪਤਨ ਦੇ ਬਾਅਦ ਜਦ ਵਿਆਨਾ ਕਾਂਗਰਸ ਨੇ ਯੂਰਪ ਦੇ ਜਿਹੜੇ ਕਿ ਮਾਨਚਿੱਤਰ ਨੂੰ ਨਵੀਂ ਰੂਪਰੇਖਾ ਦਿੱਤੀ, ਤਾਂ ਜਰਮਨੀ ਦੇ ਵਿੱਚ ਉਣਤਾਲੀ ਰਾਜਾਂ ਦਾ ਇੱਕ ਸੰਘ ਸਥਾਪਿਤ ਹੋ ਗਿਆ। ਇਸ ਰਾਜ ਸੰਘ ਦਾ ਮੁੱਖ ਉਦੇਸ਼ ਜਰਮਨ ਰਾਜਾਂ ਦੀ ਸੁਤੰਤਰਤਾ ਅਤੇ ਉਹਨਾਂ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਸੀ। ਅਤੇ ਇਸ ਸੰਘ ਦੀ ਕੇਂਦਰੀ ਸੰਸਥਾ ਦਾ ਨਾਂ ਸੀ ਡਾਈਟ, ਅਤੇ ਜਿਸ ਦਾ ਮੁਖੀਆ ਆਸਟਰੀਆ ਸੀ। ਅਤੇ ਇਸ ਸੰਘ ਦੀ ਸਥਾਪਨਾ ਹੋਣ ਦੇ ਨਾਲ ਜਿਹੜੇ ਕਿ ਜਾਤੀ ਏਕਤਾ ਦੀ ਭਾਵਨਾ ਨੂੰ ਬਲ ਜ਼ਰੂਰ ਮਿਲਿਆ, ਪਰੰਤੂ ਜਰਮਨੀ ਦੇ ਰਾਸ਼ਟਰਵਾਦੀ ਇਸ ਨਵੀਂ ਵਿਵਸਥਾ ਤੋਂ ਨਾਖੁਸ਼ ਸੀ। ਅਤੇ ਇੱਕ ਉਣਤਾਲੀ ਰਾਜਾਂ ਦੇ ਢਿੱਲੇ ਜਿਹੇ ਸੰਘ ਤੋਂ ਏਕੀਕ੍ਰਿਤ ਜਰਮਨੀ ਦੇ ਨਿਰਮਾਣ ਦਾ ਵਰਣਨ ਜਿਹੜੇ ਕਿ ਆਪਾਂ ਹੇਠ ਲਿਖੇ ਅਨੁਸਾਰ ਆ। ਹਾਂਜੀ, ਪਹਿਲਾਂ ਜਿਹੜੇ ਕਿ ਸਟਾਰਟਿੰਗ ਦੇ ਵਿੱਚ ਕਿਹੜੇ ਕਿਹੜੇ ਐਫਰਟਸ ਕੀਤੇ ਗਏ ਸੀ ਏਕੀਕਰਨ ਦੇ ਵਿੱਚ?
Early efforts of unification Germany, ਏਕੀਕਰਨ ਦੇ ਆਰੰਭਿਕ ਯਤਨ। ਹਾਂਜੀ, ਪਹਿਲਾਂ ਰੁਕਾਵਟਾਂ ਕਿਹੜੀਆਂ ਕਿਹੜੀਆਂ ਸੀ, ਡਿਫੀਕਲਟੀਜ਼ ਕਿਹੜੀਆਂ ਕਿਹੜੀਆਂ ਆਈਆਂ? ਜਰਮਨ ਦੇ ਏਕੀਕਰਨ ਦੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਆਈਆਂ ਅਤੇ ਸਭ ਤੋਂ ਪਹਿਲਾਂ ਸਤਾਰਾਂ ਸੌ ਉਣਾਨਵੇਂ ਦੇ ਵਿੱਚ ਫਰਾਂਸ ਦੀ ਕ੍ਰਾਂਤੀ ਦੇ ਸਮੇਂ ਜਰਮਨੀ ਤਿੰਨ ਸੌ ਸੱਠ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀ। ਜਰਮਨੀ ਤਿੰਨ ਸੌ ਸੱਠ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀ ਅਤੇ ਇਹਨਾਂ ਰਾਜਾਂ ਦੇ ਵਿੱਚ ਏਕਤਾ ਦੀ ਬਹੁਤ ਘਾਟ ਸੀ ਅਤੇ ਆਪਣੀ ਆਪਣੀ ਡਫਲੀ ਅਤੇ ਆਪਣਾ ਆਪਣਾ ਰਾਗ ਵਾਲੀ ਗੱਲ ਹੋਈ ਹੋਈ ਸੀ। ਦੂਜਾ ਸੀ ਰੁਕਾਵਟ, ਜਰਮਨ ਸੰਘ ਦਾ ਮੁਖੀ ਆਸਟਰੀਆ ਅਤੇ ਜਰਮਨੀ ਦੇ ਰਾਜਾਂ ਦਾ ਸ਼ਕਤੀਸ਼ਾਲੀ ਹੋਣਾ ਜਾਂ ਏਕਤਾ ਦੇ ਸੂਤਰ ਦੇ ਵਿੱਚ ਬੱਝਣਾ ਪਸੰਦ ਨਹੀਂ ਕਰਦਾ ਸੀ ਅਤੇ ਉਹ ਜਰਮਨੀ ਸੰਬੰਧੀ ਮਾਮਲਿਆਂ 'ਤੇ ਆਪਣਾ ਪ੍ਰਭਾਵ ਬਣਾਈ ਰੱਖਣਾ ਚਾਹੁੰਦਾ ਸੀ। ਤੀਜਾ ਸੀ, ਜਰਮਨੀ ਦੇ ਛੋਟੇ ਰਾਜ ਵੀ ਕਿਸੇ ਵੱਡੇ ਰਾਜ ਦੇ ਸੰਰਖਣ ਦੇ ਵਿੱਚ ਇਕੱਠਾ ਹੋਣਾ ਪਸੰਦ ਨਹੀਂ ਕਰਦੇ ਸੀ, ਕਿਉਂਕਿ ਇਹਦੇ ਨਾਲ ਉਹਨਾਂ ਦੀਆਂ ਸ਼ਕਤੀਆਂ ਘੱਟ ਹੋਣਾ ਸੁਭਾਵਿਕ ਸੀ। ਚੌਥਾ ਸੀ, ਜਰਮਨੀ ਦੇ ਉੱਤਰੀ ਭਾਗ ਦੇ ਵਿੱਚ ਸਥਿਤ ਰਾਜਾਂ ਦੇ ਲੋਕ ਪ੍ਰੋਟੈਸਟੈਂਟ ਧਰਮ ਦੇ ਸੀ ਅਤੇ ਉਹ ਰੂੜੀਵਾਦੀ ਹੋਣ ਦੇ ਨਾ ਇਲਾਵਾ ਨਿਰੰਕੁਸ਼ ਸ਼ਾਸਨ ਦੇ ਸਮਰਥਕ ਸੀ। ਉਹ ਨਿਰੰਕੁਸ਼ ਜਿਹੜਾ ਸ਼ਾਸਨ ਮਤਲਬ ਕਿ ਉਹਨੂੰ ਉਹ ਸਪੋਰਟ ਕਰਦੇ ਸੀ। ਅਤੇ ਇਸ ਦੇ ਉਲਟ ਦੱਖਣ ਦੇ ਰਾਜਾਂ ਦੇ ਵਿੱਚ ਰੋਮਨ ਕੈਥੋਲਿਕ ਧਰਮ ਦਾ ਪ੍ਰਚਾਰ ਸੀ ਅਤੇ ਉਹਨਾਂ ਦੀ ਜਨਤਾ ਆਪਣੇ ਵਿਚਾਰਾਂ ਦੇ ਵਿੱਚ ਉਦਾਰ ਸੀ। ਪੰਜਵਾਂ, ਫਰਾਂਸ ਦੇ ਫਰਾਂਸ ਜਿਸ ਦਾ ਜਰਮਨੀ ਦੇ ਦੱਖਣੀ ਰਾਜਾਂ 'ਤੇ ਕਾਫੀ ਪ੍ਰਭਾਵ ਸੀ, ਜਰਮਨੀ ਦੇ ਏਕੀਕਰਨ ਸੰਬੰਧੀ ਹਰੇਕ ਯਤਨ ਨੂੰ ਅਸਫਲ ਬਣਾਉਣ ਦੇ ਵਿੱਚ ਉਹਦਾ ਦ੍ਰਿੜ ਸੰਕਲਪ ਸੀ। ਹੁਣ ਅੰਦੋਲਨ ਦਾ ਆਰੰਭ, ਸਟਾਰਟ ਆਫ ਐਜੀਟੇਸ਼ਨ। ਹਾਂਜੀ, ਨਿਰਾਸ਼ਾ ਅਤੇ ਗੁੱਸੇ ਦੇ ਵਾਤਾਵਰਣ ਦੇ ਵਿੱਚ ਜਰਮਨੀ ਦੇ ਵਿਦਿਆਰਥੀ ਅਤੇ ਬੁੱਧੀਜੀਵੀ ਉਤਾਵਲੇ ਹੋ ਗਏ ਅਤੇ ਵਿਸ਼ਵ ਵਿਦਿਆਲਿਆਂ ਦੇ ਵਿੱਚ ਵਿਦਿਆਰਥੀਆਂ ਨੇ ਬੁਰਸ਼ੇਨ ਸਚੇਫਟ ਨਾਂ ਦੀਆਂ ਸੰਸਥਾਵਾਂ ਜਿਹੜੀਆਂ ਸਥਾਪਿਤ ਕਰ ਕਰ ਲਈਆਂ, ਜਿਨ੍ਹਾਂ ਦਾ ਉਦੇਸ਼ ਸੀ ਰਾਸ਼ਟਰੀ ਏਕਤਾ ਅਤੇ ਸੁਤੰਤਰਤਾ ਦੇ ਹਿੱਤਾਂ ਦੇ ਵਿੱਚ ਪ੍ਰਚਾਰ ਕਰਨਾ ਸੀ। ਅਤੇ ਇਹਨਾਂ ਦੀਆਂ ਅਨੇਕਾਂ ਜਿਹੜੇ ਕਿ ਬ੍ਰਾਂਚਿਸ ਖੋਲ੍ਹੀਆਂ ਗਈਆਂ, ਸ਼ਾਖਾਵਾਂ ਖੋਲ੍ਹੀਆਂ ਗਈਆਂ। ਮੈਟਰਨਿਖ ਇਸ ਸੰਸਥਾ ਨੂੰ ਸਭ ਤੋਂ ਵੱਧ ਕ੍ਰਾਂਤੀਕਾਰੀ ਅਤੇ ਖਤਰਨਾਕ ਸਮਝਦਾ ਸੀ। ਜੋਸਫ ਗੋਰਸ, ਆਰਨੇਸਟ ਅਤੇ ਫਰੈਡਰਿਕ ਲੁਡਵਿਗ ਵਰਗੇ ਦੇਸ਼ ਭਗਤ ਉਹਨਾਂ ਦੇ ਮਾਰਗਦਰਸ਼ਕ ਅਤੇ ਪ੍ਰੇਰਣਾ ਦੇ ਸਰੋਤ ਸੀ। ਅਠਾਰਾਂ ਸੌ ਸਤਾਰਾਂ ਦੇ ਵਿੱਚ ਜਰਮਨੀ ਦੇ ਯੁਵਕਾਂ ਨੇ ਵੁਰਟਮਬਰਗ ਵੁਰਟਮਬਰਗ ਦੇ ਵਿੱਚ ਇੱਕ ਮਹਾਸਭਾ ਬੁ ਕੀਤੀ, ਜਿਸ ਦੇ ਵਿੱਚ ਏਕਤਾ ਅਤੇ ਸੁਤੰਤਰਤਾ ਦੇ ਹਿੱਤ ਦੇ ਵਿੱਚ ਹਰ ਸੰਭਵ ਬਲੀਦਾਨ ਦੇਣ ਲਈ ਕਿਹਾ ਗਿਆ। ਇੰਨਾ ਹੀ ਨਹੀਂ, ਉਹਨਾਂ ਨੇ ਰੂੜੀਵਾਦੀ ਅਤੇ ਰਾਸ਼ਟਰੀ ਵਿਰੋਧੀ ਲੇਖਕਾਂ ਦੁਆਰਾ ਰਚਿਤ ਸਾਹਿਤ ਨੂੰ ਖੁੱਲ੍ਹੇਆਮ ਅੱਗ ਦੀ ਭੇਟ ਚੜ੍ਹਾ ਤਾ ਭੇਟ ਕਰਤਾ। ਅਤੇ ਅਠਾਰਾਂ ਸੌ ਉੱਨੀ ਦੇ ਵਿੱਚ ਕੋਤ ਜੈਵਿਊ ਕੋਤਜੈਵਿਊ ਨਾਂ ਦੇ ਰੂਸੀ ਸਾਹਿਤਕਾਰ ਅਤੇ ਨਾਟਕਕਾਰ ਨੂੰ ਕਤਲ ਕਰ ਦਿੱਤਾ ਗਿਆ, ਅਤੇ ਕਿਉਂਕਿ ਉਹ ਆਪਣੀਆਂ ਲਿਖਤਾਂ ਦੇ ਵਿੱਚ ਉਦਾਰਵਾਦ ਦੀ ਆਲੋਚਨਾ ਕਰਦਾ ਸੀ।
ਤੇ ਅੱਗੇ ਹੈਗਾ ਅਗਲਾ ਪੁਆਇੰਟ, ਮੈਟਰਨਿਖ ਦਾ ਦਮਨ। ਹਾਂਜੀ, ਇਹਨਾਂ ਕ੍ਰਾਂਤੀਕਾਰੀ ਤੱਤਾਂ ਦਾ ਦਮਨ ਕਰਨ ਦੇ ਲਈ ਮੈਟਰਨਿਖ ਨੇ ਅਠਾਰਾਂ ਸੌ ਉੱਨੀ ਦੇ ਵਿੱਚ ਕਾਰਲਸਬਾਦ ਆਦੇਸ਼ ਆ ਜਿਹੜੇ ਕਿ ਪਾਰਿਤ ਕੀਤਾ। ਇਹਨਾਂ ਆਦੇਸ਼ਾਂ ਨੂੰ ਜਰਮਨ ਸ਼ਾਸਕਾਂ ਨੇ ਲਾਗੂ ਕਰਨਾ ਕੀਤਾ ਤੇ ਇਹਨਾਂ ਦੇ ਅਨੁਸਾਰ ਵਿਦਿਆਰਥੀਆਂ ਦੀਆਂ ਜਿਹੜੀਆਂ ਸਭਾਵਾਂ ਸੀ, ਉਹਨਾਂ ਨੂੰ ਭੰਗ ਕਰ ਦਿੱਤਾ ਗਿਆ। ਵਿਸ਼ਵ ਵਿਦਿਆਲੇ ਯੂਨੀਵਰਸਿਟੀਜ਼ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਦੀਆਂ ਗਤੀਵਿਧੀਆਂ 'ਤੇ ਸਖਤ ਜਿਹੜੀ ਕਿ ਕਰੜੀ ਨਿਗਰਾਨੀ ਰੱਖਣ ਦਾ ਪ੍ਰਬੰਧ ਕੀਤਾ ਗਿਆ। ਪ੍ਰੈਸ ਉੱਤੇ ਸਖਤ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਤੇ ਇਸ ਤਰ੍ਹਾਂ ਮੈਟਰਨਿਖ ਦੀ ਦਮਨ ਨੀਤੀ ਦੇ ਬਾਵਜੂਦ ਰਾਸ਼ਟਰਵਾਦੀਆਂ ਦਾ ਉਤਸ਼ਾਹ ਜਿਹੜੇ ਕਿ ਘੱਟ ਨਾ ਹੋਇਆ। ਇਹਨਾਂ ਰਾਸ਼ਟਰਵਾਦੀਆਂ ਨੂੰ ਵਪਾਰੀ ਵਰਗ ਤੋਂ ਬਹੁਤ ਸਮਰਥਨ ਮਿਲਿਆ ਤੇ ਇਸ ਦੇ ਸੰਬੰਧ ਦੇ ਵਿੱਚ ਡਾਕਟਰ ਹਾਰਡਰ ਲਿਖਦੇ ਨੇ ਕਿ ਜਰਮਨੀ ਦੇ ਏਕੀਕਰਨ ਦੇ ਵਿੱਚ ਸਭ ਤੋਂ ਵੱਡੇ ਸਮਰਥਕ ਵਪਾਰੀ ਲੋਕ ਸੀ, ਕਿਉਂਕਿ ਸਰਕਾਰ ਦੀ ਕਾਰਜਕੁਸ਼ਲਤਾ ਵਧਣ ਨਾਲ ਉਹਨਾਂ ਦਾ ਧੰਦਾ ਉੱਨਤ ਹੁੰਦਾ ਸੀ। ਅੱਗੇ ਹੈਗਾ ਅਠਾਰਾਂ ਸੌ ਤੀਹ ਦੇ ਵਿੱਚ ਰੋਮ ਦੀ ਕ੍ਰਾਂਤੀ ਦਾ ਪ੍ਰਭਾਵ। ਹਾਂਜੀ, ਅਠਾਰਾਂ ਸੌ ਤੀਹ ਦੇ ਵਿੱਚ ਫਰਾਂਸ ਦੀ ਕ੍ਰਾਂਤੀ ਦੇ ਸਿੱਟੇ ਵਜੋਂ ਜਰਮਨੀ ਦੇ ਕੁਝ ਰਾਜਾਂ ਦੇ ਵਿੱਚ ਵਿਦਰੋਹ ਦੀ ਅੱਗ ਭੜਕ ਉੱਠੀ। ਇਸ ਕਾਰਨ ਵਰਨ ਵਰਨਜ਼ਵਿਕ, ਹੈਨੋਵਰ ਤੇ ਹੈਸੇ ਕੇਸਲ ਦੇ ਸ਼ਾਸਕਾਂ ਨੂੰ ਡਰ ਕੇ ਜਨਤਾ ਨੂੰ ਸੰਵਿਧਾਨ ਦੇਣੇ ਸਵੀਕਾਰ ਕਰ ਲਏ। ਤੇ ਅੱਗੇ ਹੈਗਾ ਫਿਫਥ ਪੁਆਇੰਟ, ਜੋਲਵੈਰਿਨ ਦੀ ਸਥਾਪਨਾ ਅਠਾਰਾਂ ਸੌ ਚੌਂਤੀ ਦੇ ਵਿੱਚ। ਜਰਮਨੀ ਦੇ ਵਿੱਚ ਚੁੰਗੀ ਟੈਕਸਾਂ ਦਾ ਘਰਾਂ ਦਾ ਇੱਕ ਜਿਹੜਾ ਜਾਲ ਵਿਛਿਆ ਹੋਇਆ ਸੀ ਤੇ ਕੇਵਲ ਪ੍ਰਸ਼ੀਆ ਦੇ ਵਿੱਚ ਹੀ ਜਿਹੜੇ ਚੁੰਗੀ ਟੈਕਸ ਸੀ ਉਹ ਸੱਠ ਸੱਤ ਸੀ। ਤੇ ਇਹ ਚੁੰਗੀ ਘਰ ਜਿਹੜੇ ਕਿ ਜਰਮਨੀ ਦੇ ਵਪਾਰ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਰੋੜਾ ਸੀ। ਤੇ ਪ੍ਰਸ਼ੀਆ ਦੇ ਵਿੱਤ ਮੰਤਰੀ ਸਾਸੇਨ ਦੇ ਯਤਨਾਂ ਦੇ ਸਿੱਟੇ ਵਜੋਂ ਇੱਕ ਜਨਵਰੀ ਅਠਾਰਾਂ ਸੌ ਚੌਂਤੀ ਨੂੰ ਜੋਲਵੈਰਿਨ ਜਰਮਨ ਚੁੰਗੀ ਸੰਘ ਦੀ ਸਥਾਪਨਾ ਹੋਈ ਤੇ ਇਸ ਦੇ ਵਿੱਚ ਅਠਾਰਾਂ ਜਰਮਨ ਰਾਜ ਸ਼ਾਮਿਲ ਹੋਏ। ਇਹਨਾਂ ਰਾਜਾਂ ਨੇ ਬਿਨਾਂ ਕਿਸੇ ਚੁੰਗੀ ਕਰ ਦੇ ਇੱਕ ਦੂਜੇ ਦੇ ਨਾਲ ਸੁਤੰਤਰ ਵਪਾਰ ਕਰਨਾ ਸਵੀਕਾਰ ਕਰ ਲਿਆ। ਨਿਰਸੰਦੇਹ ਜਰਮਨੀ ਦੇ ਇਤਿਹਾਸ ਦੇ ਵਿੱਚ ਇੱਕ ਅਤੀ ਮਹੱਤਵਪੂਰਨ ਘਟਨਾ ਸੀ। ਇਸ ਕਾਰਨ ਇੱਥੇ ਜਰਮਨੀ ਦੇ ਵਪਾਰ ਦੇ ਵਿੱਚ ਵਾਧਾ ਹੋਇਆ ਤੇ ਉੱਥੇ ਇਹ ਸੰਘ ਜਰਮਨੀ ਦੇ ਏਕੀਕਰਨ ਰਾਹ ਦੇ ਵਿੱਚ ਇੱਕ ਮੀਲ ਪੱਥਰ ਸਿੱਧ ਹੋਇਆ। ਸਿਕਸਥ ਪੁਆਇੰਟ ਹੈਗਾ ਅਠਾਰਾਂ ਸੌ ਅਠਤਾਲੀ ਦੇ ਵਿੱਚ ਕ੍ਰਾਂਤੀ ਦੇ ਪ੍ਰਭਾਵ। ਹਾਂਜੀ, ਰਾਸ਼ਟਰਵਾਦੀਆਂ ਦੇ ਵਿੱਚ ਇਹ ਵਿਚਾਰ ਵੀ ਲੋਕਪ੍ਰਿਆ ਹੋ ਗਿਆ ਕਿ ਜਰਮਨੀ ਦੇ ਰਾਜਾਂ ਦਾ ਏਕੀਕਰਨ ਕੇਵਲ ਇੱਕ ਹੀ ਸਰਕਾਰ ਦੀ ਛਤਰ ਛਾਇਆ ਦੇ ਵਿੱਚ ਹੋਣਾ ਚਾਹੀਦਾ। ਪਰੰਤੂ ਉਹਨਾਂ ਦੇ ਵਿੱਚ ਇਸ ਵਿਸ਼ੇ 'ਤੇ ਮਤਭੇਦ ਸੀ ਕਿ ਜਰਮਨੀ ਕਿ ਏਕੀਕਰਨ ਦਾ ਕੰਮ ਕਿਸ ਤਰ੍ਹਾਂ ਪੂਰਾ ਕੀਤਾ ਜਾਵੇ। ਤੇ ਇਸ ਸੰਬੰਧ ਦੇ ਵਿੱਚ ਤਿੰਨ ਵਿਚਾਰਧਾਰਾਵਾਂ ਪ੍ਰਚਲਿਤ ਸੀ। ਪਹਿਲਾ ਸੀ, ਕੁਝ ਰਾਸ਼ਟਰਵਾਦੀ ਏਕੀਕਰਨ ਲਈ ਇੱਕ ਸ਼ਕਤੀਸ਼ਾਲੀ ਰਾਜ ਸੰਘ ਸਥਾਪਿਤ ਕਰਨ ਦੇ ਪੱਖ ਦੇ ਵਿੱਚ ਸੀ। ਤੇ ਸੈਕਿੰਡ ਹੈਗਾ, ਕੁਝ ਸਾਰੇ ਰਾਸ਼ਟਰਾਂ ਦੁਆਰਾ ਚੁਣੇ ਗਏ ਪਾਰਲੀਮੈਂਟ ਨੂੰ ਏਕੀਕਰਨ ਦਾ ਸਾਧਨ ਬਣਾਉਣਾ ਚਾਹੁੰਦੇ ਸੀ। ਅੱਗੇ ਹੈਗਾ, ਕੁਝ ਅਜਿਹੇ ਰਾਸ਼ਟਰਵਾਦੀ ਵੀ ਸੀ ਜੋ ਪ੍ਰਸ਼ੀਆ ਰਾਜ ਦੀ ਅਗਵਾਈ ਦੇ ਵਿੱਚ ਜਰਮਨੀ ਦਾ ਏਕੀਕਰਨ ਕਰਨ ਦੀ ਯੋਜਨਾ ਬਣਾਈ ਬੈਠੇ ਸੀ। ਅੱਗੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਜਦ ਫਰਾਂਸ ਦੇ ਵਿੱਚ ਕ੍ਰਾਂਤੀ ਹੋਈ ਤਾਂ ਜਰਮਨੀ ਦੇ ਰਾਜਾਂ ਦੇ ਵਿੱਚ ਵੀ ਅਸੰਤੋਸ਼ ਫੈਲ ਗਿਆ ਤੇ ਬਹੁਤ ਸਾਰੇ ਰਾਜਾਂ ਦੇ ਵਿੱਚ ਉਦਾਰਵਾਦੀਆਂ ਨੇ ਸੰਵਿਧਾਨਿਕ ਸੁਧਾਰਾਂ ਤੇ ਰਾਸ਼ਟਰੀ ਏਕਤਾ ਦੇ ਹਿੱਤਾਂ ਦੇ ਵਿੱਚ ਹਥਿਆਰ ਚੁੱਕ ਲਏ। ਸੰਘਰਸ਼ ਅਤੇ ਅਵਿਵਸਥਾਵਾਂ ਦੇ ਇਸ ਵਾਤਾਵਰਨ ਦੇ ਵਿੱਚ ਪਹਿਲੀ ਵਿਚਾਰਧਾਰਾ ਰੱਖਣ ਵਾਲਿਆਂ ਨੂੰ ਵੀ ਭਾਰੀ ਸੱਟ ਲੱਗੀ।
ਵਿਸ਼ੇਸ਼ ਤੌਰ 'ਤੇ ਇਸ ਲਈ ਕਿ ਜਰਮਨ ਸੰਘ ਸਲੇਸਵਿਗ ਅਤੇ ਹੋਲਸਟੀਨ ਦੇ ਸੰਬੰਧ ਵਿੱਚ ਉੱਠਣ ਵਾਲੇ ਝਗੜਿਆਂ ਦੇ ਵਿੱਚ ਡੈਨਮਾਰਕ ਦੇ ਵਿਰੁੱਧ ਪ੍ਰਭਾਵਸ਼ਾਲੀ ਕਦਮ ਨਾ ਚੁੱਕ ਸਕਿਆ ਅਤੇ ਜਰਮਨੀ ਦੇ ਉਦਾਰਵਾਦੀਆਂ ਨੇ ਫਰੈਂਕਫਰਟ ਦੇ ਵਿੱਚ ਪਾਰਲੀਮੈਂਟ ਬੁਲਾ ਕੇ ਇੱਕ ਸੰਵਿਧਾਨ ਤਿਆਰ ਕੀਤਾ ਅਤੇ ਉਸਦੇ ਮਾਧਿਅਮ ਨਾਲ ਜਰਮਨੀ ਨੂੰ ਉਦਾਰਵਾਦੀਆਂ ਦੀ ਛਤਰ ਛਾਇਆ ਦੇ ਵਿੱਚ ਇਕੱਠਾ ਕਰਨ ਦਾ ਯਤਨ ਕੀਤਾ, ਪਰੰਤੂ ਪ੍ਰਸ਼ੀਆ ਦੇ ਸ਼ਾਸਕ ਨੇ ਉਹਨਾਂ ਦੀ ਇਸ ਯੋਜਨਾ ਨੂੰ ਅਸਫਲ ਬਣਾ ਦਿੱਤਾ। ਸਿੱਟੇ ਵਜੋਂ ਰਾਸ਼ਟਰਵਾਦੀਆਂ ਦੇ ਸਾਹਮਣੇ ਏਕੀਕਰਨ ਦਾ ਕੇਵਲ ਇੱਕ ਹੀ ਸਾਧਨ ਰਹਿ ਗਿਆ, ਪ੍ਰਸ਼ੀਆ। ਪ੍ਰਸ਼ੀਆ ਰਾਜ ਦੇ ਪੱਖ ਦੇ ਵਿੱਚ ਕਈ ਮੌਲਿਕ ਗੱਲਾਂ ਸੀ। ਪਹਿਲੀ ਕਿ ਉਸ ਦੇ ਵਿੱਚ ਰਹਿਣ ਵਾਲੇ ਲਗਭਗ ਸਾਰੇ ਲੋਕ ਜਰਮਨ ਜਾਤੀ ਦੇ ਸੀ। ਸੈਕਿੰਡ ਸੀ ਕਿ ਜਰਮਨੀ ਦੇ ਉਦਾਰਵਾਦੀ ਉਸਦੀ ਅਗਵਾਈ ਮੰਨਣ ਲਈ ਤਿਆਰ ਨਹੀਂ ਸੀ। ਤੀਜੀ, ਅਠਾਰਾਂ ਸੌ ਪੰਦਰਾਂ ਦੇ ਵਿੱਚ ਦੇ ਬਾਅਦ ਪ੍ਰਸ਼ੀਆ ਨੇ ਉਦਯੋਗਿਕ, ਪ੍ਰਸ਼ਾਸਨਿਕ ਅਤੇ ਸੈਨਿਕ ਖੇਤਰ ਦੇ ਵਿੱਚ ਅਸਧਾਰਨ ਉੱਨਤੀ ਕੀਤੀ, ਜਿਸ ਨਾਲ ਉਹ ਸ਼ਕਤੀਸ਼ਾਲੀ ਅਤੇ ਖੁਸ਼ਹਾਲ ਰਾਜ ਬਣ ਗਿਆ। ਚੌਥੀ, ਪ੍ਰਸ਼ੀਆ ਦੇ ਵਿੱਚ ਪ੍ਰੋਟੈਸਟੈਂਟ ਮਤ ਦਾ ਜ਼ੋਰ ਹੋਣਾ ਵੀ ਏਕੀਕਰਨ ਦੇ ਪੱਖੋਂ ਉਸਦੇ ਇੱਕ ਗੁਣ ਸੀ, ਪਰੰਤੂ ਇਸ 'ਤੇ ਵੀ ਪ੍ਰਸ਼ੀਆ ਦੇ ਲਈ ਏਕੀਕਰਨ ਦਾ ਕੰਮ ਪੂਰੀ ਤਰ੍ਹਾਂ ਆਸਾਨ ਨਹੀਂ ਸੀ। ਵਿਸ਼ੇਸ਼ ਤੌਰ 'ਤੇ ਇਸ ਲਈ ਆਸਟਰੀਆ ਕਿਸੇ ਮੁੱਲ 'ਤੇ ਜਰਮਨ ਸੰਘ ਦੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਸੀ। ਅਠਾਰਾਂ ਸੌ ਪੰਜਾਹ ਦੇ ਵਿੱਚ ਜਦ ਪ੍ਰਸ਼ੀਆ ਨੇ ਜਰਮਨੀ ਦੇ ਰਾਜਕੁਮਾਰਾਂ ਦੀ ਅਗਵਾਈ ਸੰਭਾਲਣ ਲਈ ਯਤਨ ਕੀਤਾ ਤਾਂ ਉਸ ਨੂੰ ਮੂੰਹ ਦੀ ਖਾਣੀ ਪਈ। ਅਤੇ ਫਰਾਂਸ ਅਤੇ ਰੂਸ ਦੋਨੋਂ ਹੀ ਇਹ ਪਸੰਦ ਨਹੀਂ ਸੀ ਕਰਦੇ, ਕਿਉਂਕਿ ਜਰਮਨੀ ਦੇ ਏਕੀਕਰਨ ਦੇ ਵਿੱਚ ਏਕੀਕਰਨ ਇੱਕ ਸ਼ਕਤੀਸ਼ਾਲੀ ਰਾਜ ਦੀ ਛਤਰ ਛਾਇਆ ਦੇ ਵਿੱਚ ਹੋਵੇ। ਅਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਪ੍ਰਸ਼ੀਆ ਦੇ ਸ਼ਾਸਕ ਫਰੈਡਰਿਕ ਵਿਲੀਅਮ ਪਹਿਲੇ ਨੇ ਬਿਸਮਾਰਕ ਨਾਮਕ ਇੱਕ ਰਾਜਨੀਤੀਵਾਨ ਨੂੰ ਆਪਣਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ, ਜਿਸ ਨੂੰ ਜਰਮਨ ਸਾਮਰਾਜ ਦੀ ਸਥਾਪਨਾ ਦਾ ਸੁਭਾਗ ਪ੍ਰਾਪਤ ਹੋਇਆ। ਅੱਗੇ ਹੈਗਾ ਜਰਮਨੀ ਦੇ ਏਕੀਕਰਨ ਦੇ ਵਿੱਚ ਬਿਸਮਾਰਕ ਦੀ ਭੂਮਿਕਾ। ਹਾਂਜੀ, Role of Bismarck in unification of Germany. Bismarck Prussia ਦੇ ਇੱਕ ਅਮੀਰ ਜ਼ਿਮੀਂਦਾਰਾਂ ਦਾ ਪੁੱਤਰ ਸੀ ਅਤੇ ਉਸਨੇ ਜਰਮਨੀ ਦੇ ਪ੍ਰਸਿੱਧ ਵਿਸ਼ਵ ਵਿਦਿਆਲੇ ਦੇ ਵਿੱਚ ਸਿੱਖਿਆ ਪ੍ਰਾਪਤ ਕੀਤੀ। ਚਾਰ ਸਾਲ ਤੱਕ ਜੱਜ ਦੇ ਰੂਪ ਦੇ ਵਿੱਚ ਉਹ ਇਸ ਉੱਚੇ ਅਹੁਦੇ 'ਤੇ ਕੰਮ ਕੀਤਾ ਅਤੇ ਉਸਨੇ ਅਠਾਰਾਂ ਸੌ ਪੰਤਾਲੀ ਦੇ ਵਿੱਚ ਰਾਜਨੀਤੀ ਦੇ ਖੇਤਰ ਦੇ ਵਿੱਚ ਪ੍ਰਵੇਸ਼ ਕੀਤਾ। ਅਠਾਰਾਂ ਸੌ ਇਕਵੰਜਾ ਦੇ ਵਿੱਚ ਉਹ ਪ੍ਰਸ਼ੀਆ ਵੱਲੋਂ ਜਰਮਨ ਸੰਘ ਦੇ ਵਿੱਚ ਪ੍ਰਤੀਨਿਧੀ ਨਿਯੁਕਤ ਹੋਇਆ ਅਤੇ ਇਸ ਦੇ ਬਾਅਦ ਉਸਨੇ ਰੂਸ ਅਤੇ ਫਰਾਂਸ ਦੇ ਵਿੱਚ ਪ੍ਰਸ਼ੀਆ ਦੇ ਰਾਜਦੂਤ ਦੇ ਰੂਪ ਦੇ ਵਿੱਚ ਕੰਮ ਕੀਤਾ। ਉਸਦਾ ਇਹ ਐਕਸਪੀਰੀਅੰਸ ਸੀ, ਅਨੁਭਵ ਸੀ ਕਿ ਉਸਦੇ ਭਵਿੱਖ ਦੇ ਰਾਜਨੀਤਿਕ ਜੀਵਨ ਦੇ ਵਿੱਚ ਲਾਭਦਾਇਕ ਸਿੱਧ ਹੋਇਆ। ਅਠਾਰਾਂ ਸੌ ਬਾਹਠ ਦੇ ਵਿੱਚ ਜਦ ਪ੍ਰਸ਼ੀਆ ਦਾ ਸ਼ਾਸਕ ਪਾਰਲੀਮੈਂਟ ਵਿੱਚ ਉਦਾਰਵਾਦੀਆਂ ਦੇ ਵਿਦਰੋਹ ਦੇ ਕਾਰਨ ਮਜਬੂਰ ਹੋ ਗਿਆ ਤਾਂ ਉਸਨੇ ਬਿਸਮਾਰਕ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਨਿਯੁਕਤ ਕੀਤਾ। ਵਿਸ਼ੇਸ਼ ਤੌਰ 'ਤੇ ਇਸ ਲਈ ਕਿ ਬਿਸਮਾਰਕ ਨਾ ਕੇਵਲ ਇੱਕ ਅਨੁਭਵੀ ਵਿਅਕਤੀ ਸੀ, ਬਲਕਿ ਨਿਰੰਕੁਸ਼ ਰਾਜਤੰਤਰ ਦਾ ਸਮਰਥਕ ਤੇ ਉਦਾਰਵਾਦ ਦਾ ਕੱਟੜ ਵਿਰੋਧੀ ਵੀ ਸੀ। ਰਾਜਦੂਤ ਦੇ ਰੂਪ ਦੇ ਵਿੱਚ ਕੰਮ ਕਰਨ ਦੇ ਬਾਅਦ ਬਿਸਮਾਰਕ ਦਾ ਵਿਸ਼ਵਾਸ ਬਣ ਗਿਆ ਕਿ ਆਸਟਰੀਆ ਦੇ ਨਾਲ ਯੁੱਧ ਕੀਤੇ ਬਿਨਾਂ ਪ੍ਰਸ਼ੀਆ ਜਰਮਨੀ ਦੇ ਰਾਜਾਂ ਦੀ ਅਗਵਾਈ ਨਹੀਂ ਕਰ ਸਕਦਾ। ਇਸ ਲਈ ਉਹ ਬਲ ਪ੍ਰਯੋਗ ਦੇ ਵਿੱਚ ਵਿਸ਼ਵਾਸ ਰੱਖਦਾ ਸੀ ਅਤੇ ਉਸਨੇ ਮੰਤਰੀ ਦਾ ਅਹੁਦਾ ਪ੍ਰਾਪਤ ਕਰਦੇ ਸਮੇਂ ਇਤਿਹਾਸਕਾਰ ਇਤਿਹਾਸਿਕ ਸ਼ਬਦ ਕਹੇ ਸੀ ਕਿ ਸਮੇਂ ਦੀਆਂ ਮਹੱਤਵਪੂਰਨ ਸਮੱਸਿਆਵਾਂ ਭਾਸ਼ਣ, ਪ੍ਰਸਤਾਵ ਅਤੇ ਬਹੁਮਤ ਨਾਲ ਨਹੀਂ, ਬਲਕਿ ਖੂਨ ਅਤੇ ਤਲਵਾਰ ਨਾਲ ਹੀ ਹੱਲ ਕੀਤੀਆਂ ਜਾ ਸਕਦੀਆਂ ਨੇ। ਏਕੀਕਰਨ ਦੇ ਲਈ ਬਿਸਮਾਰਕ ਨੂੰ ਤਿੰਨ ਲੜਾਈਆਂ ਲੜਨੀਆਂ ਪਈਆਂ। ਪਹਿਲੀ ਲੜਾਈ ਅਠਾਰਾਂ ਸੌ ਚੌਂਹਠ ਦੇ ਵਿੱਚ ਡੈਨਮਾਰਕ ਦੇ ਨਾਲ ਹੋਈ, ਦੂਜੀ ਸੀ ਆਸਟਰੀਆ ਦੇ ਨਾਲ ਅਠਾਰਾਂ ਸੌ ਛਿਆਹਠ ਦੇ ਵਿੱਚ ਹੋਈ ਅਤੇ ਤੀਜੀ ਅਤੇ ਆਖਰੀ ਲੜਾਈ ਫਰਾਂਸ ਦੇ ਵਿਰੁੱਧ ਅਠਾਰਾਂ ਸੌ ਸੱਤਰ ਦੇ ਵਿੱਚ ਲੜੀ ਗਈ। ਅਤੇ ਇਹਨਾਂ ਲੜਾਈਆਂ ਦਾ ਵਰਣਨ ਇਸ ਤਰ੍ਹਾਂ। ਹਾਂਜੀ, ਡੈਨਮਾਰਕ ਨਾਲ ਯੁੱਧ। ਡੈਨਮਾਰਕ ਨਾਲ ਯੁੱਧ ਹੋਣ ਦਾ ਕਾਰਨ ਸਲੇਸ ਸਲੇਸ਼ਵਿਗ ਅਤੇ ਹੋਲਿਸਟੀਨ ਨਾਮਕ ਦੋ ਡੱਚੀਆਂ ਦੀ ਸਮੱਸਿਆ ਸੀ। ਸਲੇਸ਼ਵਿਗ ਅਤੇ ਹੋਲਿਸਟੀਨ ਨਾਮਕ ਡੱਚੀਆਂ ਡੈਨਮਾਰਕ ਅਤੇ ਜਰਮਨੀ ਦੇ ਵਿੱਚ ਸੀ। ਹੋਲਿਸਟੀਨ ਦੇ ਵਿੱਚ ਆਮ ਕਰਕੇ ਜਰਮਨ ਜਾਤੀ ਦੇ ਲੋਕ ਰਹਿੰਦੇ ਸੀ, ਜਦਕਿ ਸਲੇਸ਼ਵਿਗਾਂ ਦੇ ਵਿੱਚ ਜਰਮਨ ਅਤੇ ਡੇਨ ਅੱਧੇ ਅੱਧੇ ਸੀ। ਕਈ ਸਦੀਆਂ ਪਹਿਲੇ ਡੈਨਮਾਰਕ ਦਾ ਰਾਜਾ ਇਹਨਾਂ ਡੱਚੀਆਂ ਦਾ ਡਿਊਕ ਬਣ ਗਿਆ ਸੀ। ਇਸ ਕਰਕੇ ਡੱਚੀਆਂ ਡੈਨਮਾਰਕ ਨਾਲ ਸੰਬੰਧਿਤ ਸੀ। ਇੱਕ ਗੱਲ ਵਰਣਨਯੋਗ ਹੈ ਕਿ ਹੋਲਿਸਟੀਨ ਜਰਮਨ ਸੰਘ ਦਾ ਵੀ ਮੈਂਬਰ ਸੀ ਅਤੇ ਡੈਨਮਾਰਕ ਦਾ ਰਾਜਾ ਹੋਲਿਸਟੀਨ ਵੱਲੋਂ ਵੀ ਜਰਮਨ ਸੰਘ ਤੋਂ ਆਪਣੇ ਪ੍ਰਤੀਨਿਧੀ ਭੇਜਣ ਦਾ ਅਧਿਕਾਰ ਰੱਖਦਾ ਸੀ। ਇੱਕ ਲੰਬੇ ਸਮੇਂ ਤੱਕ ਇਹ ਗਤੀਰੋਧ ਚੱਲਦਾ ਰਿਹਾ ਅਤੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਡੈਨਮਾਰਕ ਦੇ ਰਾਜਾ ਨੇ ਇਹਨਾਂ ਡੱਚੀਆਂ ਨੂੰ ਆਪਣੇ ਸਾਮਰਾਜ ਦੇ ਵਿੱਚ ਮਿਲਾਉਣ ਦਾ ਯਤਨ ਕੀਤਾ। ਇਸ ਨਾਲ ਜਰਮਨੀ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ, ਕਿਉਂ ਡਿਊਕ ਆਫ ਆਗਸਟਨਬਰਗ ਨੇ ਇਹਨਾਂ ਡੱਚੀਆਂ 'ਤੇ ਆਪਣਾ ਅਧਿਕਾਰ ਪ੍ਰਗ ਪ੍ਰਗਟ ਕੀਤਾ। ਪ੍ਰਸ਼ੀਆ ਨੇ ਜਰਮਨ ਲੋਕਾਂ ਵੱਲੋਂ ਹਥਿਆਰ ਚੁੱਕ ਲਏ, ਪਰੰਤੂ ਲੰਡਨ ਦੀ ਸੰਧੀ ਅਠਾਰਾਂ ਸੌ ਬਵੰਜਾ ਦੁਆਰਾ ਸਥਿ ਸਥਿਤੀ ਸੰਭਲ ਲਈ ਸੰਭਲ ਗਈ। ਇਸ ਸੰਬੰਧੀ ਸੰਧੀ ਦੁਆਰਾ ਡੱਚੀਆਂ 'ਤੇ ਡੈਨਮਾਰਕ ਦਾ ਅਧਿਕਾਰ ਸਵੀਕਾਰ ਕਰ ਲਿਆ ਗਿਆ, ਪਰੰਤੂ ਉਹਨਾਂ ਨੂੰ ਸਾਮਰਾਜ ਦੇ ਵਿੱਚ ਮਿਲਾਉਣ ਦੀ ਆਗਿਆ ਨਾ ਦਿੱਤੀ ਗਈ। ਲੰਡਨ ਦੀ ਸੰਧੀ ਨਾਲ ਲਗਭਗ ਦਸ ਸਾਲ ਤੱਕ ਸ਼ਾਂਤੀ ਬਣੀ ਰਹੀ ਅਤੇ ਪਰੰਤੂ ਅਠਾਰਾਂ ਸੌ ਤਰੇਹਠ ਦੇ ਵਿੱਚ ਜਦ ਕ੍ਰਿਸਚੀਅਨ ਨੌਵਾਂ ਡੈਨਮਾਰਕ ਦਾ ਸ਼ਾਸਕ ਬਣਿਆ ਤਾਂ ਸ਼ਾਂਤੀ ਭੰਗ ਹੋ ਗਈ। ਉਹ ਡੇਨ ਰਾਸ਼ਟਰਵਾਦੀ ਨੇਤਾਵਾਂ ਦੇ ਅੱਗੇ ਝੁਕ ਗਿਆ। ਪੰਦਰਾਂ ਨਵੰਬਰ ਅਠਾਰਾਂ ਸੌ ਤਰੇਹਠ ਈਸਵੀ ਨੂੰ ਡੈਨਮਾਰਕ ਦੀ ਪਾਰਲੀਮੈਂਟ ਨੇ ਉਸ ਤੋਂ ਇੱਕ ਨਵਾਂ ਸੰਵਿਧਾਨ ਤਿਆਰ ਕਰਵਾਇਆ ਅਤੇ ਇਸ ਦੇ ਅਨੁਸਾਰ ਸਲੇਸਵਿਗ ਨੂੰ ਡੈਨਮਾਰਕ ਦਾ ਹਿੱਸਾ ਸਵੀਕਾਰ ਕੀਤਾ ਗਿਆ। ਡੈਨਮਾਰਕ ਦੇ ਰਾਜਾ ਨੇ ਸੰਵਿਧਾਨ 'ਤੇ ਦਸਤਖਤ ਕੀਤੇ, ਹਸਤਾਖਰ ਕੀਤੇ ਅਤੇ ਘੋਸ਼ਣਾ ਕੀਤੀ ਕਿ ਸਲੇਸਵਿਗ ਡੈਨਮਾਰਕ ਦਾ ਵੱਖਰਾ ਅੰਗ ਹੈ ਅਤੇ ਇਹ ਘੋਸ਼ਣਾ ਨਾਲ ਪੂਰੀ ਜਰਮਨ ਜਾਤੀ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਸਲੇਸ਼ਵਿਗ ਦੇ ਜਰਮਨ ਨਿਵਾਸੀਆਂ ਨੇ ਵੀ ਇਸ ਦਾ ਸਖਤ ਵਿਰੋਧ ਕੀਤਾ ਅਤੇ ਇੱਧਰ ਜਰਮਨ ਪਾਰਲੀਮੈਂਟ ਨੇ ਇਹ ਫੈਸਲਾ ਕੀਤਾ ਕਿ ਇੱਕ ਜਰਮਨ ਸੈਨਾ ਸਲੇਸ਼ਵਿਗ ਭੇਜੀ ਜਾਵੇ ਤਾਂ ਕਿ ਡੈਨਮਾਰਕ ਆਪਣੇ ਉਦੇਸ਼ ਦੇ ਵਿੱਚ ਸਫਲ ਨਾ ਹੋ ਸਕੇ। ਹੋਲਿਸਟੀਨ ਵਾਲਿਆਂ ਨੇ ਵੀ ਉਹਨਾਂ ਦਾ ਸਮਰਥਨ ਕੀਤਾ, ਪਰੰਤੂ ਬਿਸਮਾਰਕ ਆਪਣੀ ਚਾਲ ਚੱਲਣਾ ਚਾਹੁੰਦਾ ਸੀ ਅਤੇ ਉਹ ਆਸਟਰੀਆ ਦੇ ਨਾਲ ਮਿਲ ਕੇ ਕਾਰਵਾਈ ਕਰਨਾ ਚਾਹੁੰਦਾ ਸੀ।
ਉਸ ਦਾ ਵਿਸ਼ਵਾਸ ਸੀ ਕਿ ਇਸ ਸੰਯੁਕਤ ਕਾਰਵਾਈ ਦੇ ਕਾਰਨ ਅੰਤ ਦੇ ਵਿੱਚ ਆਸਟਰੀਆ ਨਾਲ ਮਤਭੇਦ ਪੈਦਾ ਹੋਣਗੇ ਤੇ ਉਸ ਨਾਲ ਲੜਾਈ ਲੜਨ ਦਾ ਮੌਕਾ ਮਿਲੇਗਾ। ਅਸਲ ਦੇ ਵਿੱਚ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦੇ ਸੀ। ਆਪਣਾ ਉਦੇਸ਼ ਪੂਰਾ ਕਰਨ ਲਈ ਬਿਸਮਾਰਕ ਨੇ ਆਸਟਰੀਆ ਨੂੰ ਇਸ ਗੱਲ ਦੇ ਲਈ ਮਨਾ ਲਿਆ। ਇਸ ਸੰਬੰਧ ਦੇ ਵਿੱਚ ਇੱਕ ਇੱਕ ਗੱਲ ਹੋਰ ਵੀ ਮਹੱਤਵਪੂਰਨ ਹੈ ਕਿ ਇਸ ਸਮੇਂ ਤੱਕ ਬਿਸਮਾਰਕ ਨੇ ਅੰਤਰਰਾਸ਼ਟਰਵਾਦੀ ਅੰਤਰਰਾਸ਼ਟਰੀ ਸਥਿਤੀ ਵੀ ਆਪਣੇ ਪੱਖ ਦੇ ਵਿੱਚ ਕਰ ਲਈ ਤੇ ਉਸਨੇ ਪੋਲੈਂਡ ਦੇ ਵਿਦਰੋਹ ਦੇ ਵਿੱਚ ਰੂਸ ਨੂੰ ਸੈਨਿਕ ਸਹਾਇਤਾ ਦੇ ਕੇ ਉਸਦੀ ਹਮਦਰਦੀ ਪ੍ਰਾਪਤ ਕਰ ਲਈ ਤੇ ਇੱਧਰ ਉਸਨੇ ਨੈਪੋਲੀਅਨ ਤੀਜੇ ਨਾਲ ਵੀ ਗੁਪਤ ਗੱਲਬਾਤ ਕੀਤੀ ਤੇ ਉਸਦਾ ਸਮਰਥਨ ਪ੍ਰਾਪਤ ਕਰ ਲਿਆ। ਆਪਣੀ ਸਥਿਤੀ ਮਜ਼ਬੂਤ ਕਰਕੇ ਬਿਸਮਾਰਕ ਅੱਗੇ ਵਧਿਆ। ਪ੍ਰਸ਼ੀਆ ਤੇ ਆਸਟਰੀਆ ਨੇ ਸੰਯੁਕਤ ਰੂਪ ਨਾਲ ਡੈਨਮਾਰਕ ਤੋਂ ਮੰਗ ਕੀਤੀ ਕਿ ਉਹ ਅਠਤਾਲੀ ਘੰਟੇ ਦੇ ਅੰਦਰ ਅੰਦਰ ਆਪਣੇ ਨਵੇਂ ਸੰਵਿਧਾਨ ਨੂੰ ਰੱਦ ਕਰ ਦੇਵੇ। ਬਿਸਮਾਰਕ ਜਾਣਦਾ ਕਿ ਜਾਣਦਾ ਸੀ ਕਿ ਡੈਨਮਾਰਕ ਕਿਸੇ ਵੀ ਹਾਲਤ ਦੇ ਵਿੱਚ ਇਸ ਸੰਵਿਧਾਨ ਨੂੰ ਰੱਦ ਨਹੀਂ ਕਰੇਗਾ। ਵੈਸੇ ਉਸਦੀ ਇੱਛਾ ਇਹ ਵੀ ਸੀ ਕਿ ਡੈਨਮਾਰਕ ਉਸ ਨੂੰ ਰੱਦ ਨਾ ਕਰੇ। ਆਖਰ ਉਸ ਦੀ ਯੋਜਨਾ ਸਫਲ ਹੋਈ। ਡੈਨਮਾਰਕ ਨੇ ਉਹਨਾਂ ਦੀ ਮੰਗ ਨੂੰ ਅਸਵੀਕਾਰ ਕਰ ਲਿਆ। ਸਿੱਟੇ ਵਜੋਂ ਇੱਕ ਫਰਵਰੀ ਅਠਾਰਾਂ ਸੌ ਚੌਂਹਠ ਦੇ ਦਿਨ ਪ੍ਰਸ਼ੀਆ ਤੇ ਆਸਟਰੀਆ ਦੀ ਸੰਯੁਕਤ ਸੈਨਾ ਨੇ ਡੈਨਮਾਰਕ 'ਤੇ ਹਮਲਾ ਕਰਤਾ। ਯੁੱਧ ਦੇ ਵਿੱਚ ਡੈਨਮਾਰਕ ਹਾਰ ਗਿਆ ਤੇ ਉਸ ਨੂੰ ਮਜਬੂਰ ਹੋ ਕੇ ਪ੍ਰਸ਼ੀਆ ਤੇ ਆਸਟਰੀਆ ਦੇ ਨਾਲ ਵਿਆਨਾ ਦੀ ਸੰਧੀ ਕਰਨੀ ਪਈ। ਇਸ ਸੰਧੀ ਦੇ ਅਨੁਸਾਰ ਡੈਨਮਾਰਕ ਨੇ ਸਲੇਸ਼ਵਿਗ ਹੋਲਸਟੀਨ ਦੀਆਂ ਡੱਚੀਆਂ ਪ੍ਰਸ਼ੀਆ ਤੇ ਆਸਟਰੀਆ ਨੂੰ ਦੇ ਦਿੱਤੀਆਂ। ਡੈਨਮਾਰਕ ਨੇ ਇਹ ਵੀ ਮੰਨ ਲਿਆ ਕਿ ਪ੍ਰਸ਼ੀਆ ਤੇ ਆਸਟਰੀਆ ਇਹਨਾਂ ਡੱਚੀਆਂ ਨਾਲ ਆਪਣੀ ਇੱਛਾ ਅਨੁਸਾਰ ਨਿਬੜਨ। ਡੈਨਮਾਰਕ ਕੋਲੋਂ ਡੱਚੀਆਂ ਲੈਣ ਦੇ ਬਾਅਦ ਡੱਚੀਆਂ ਦੇ ਭਵਿੱਖ ਦੇ ਬਾਰੇ ਦੇ ਵਿੱਚ ਪ੍ਰਸ਼ੀਆ ਤੇ ਆਸਟਰੀਆ ਦੇ ਵਿੱਚ ਬੜਾ ਝਗੜਾ ਆਰੰਭ ਹੋ ਗਿਆ ਤੇ ਪ੍ਰਸ਼ੀਆ ਇਹਨਾਂ ਡੱਚੀਆਂ ਨੂੰ ਆਪਣੇ ਰਾਜ ਦੇ ਵਿੱਚ ਮਿਲਾਉਣਾ ਚਾਹੁੰਦਾ ਸੀ, ਜਦਕਿ ਆਸਟਰੀਆ ਇਹਨਾਂ ਨੂੰ ਆਗਸਟਨਬਰਗ ਦੇ ਡਿਊਕ ਨੂੰ ਸੌਂਪਣਾ ਚਾਹੁੰਦਾ ਸੀ। ਬਿਸਮਾਰਕ ਜਾਣਦਾ ਸੀ ਕਿ ਆਸਟਰੀਆ ਇਹ ਕਦੇ ਨਹੀਂ ਕਰੇਗਾ, ਕਦੇ ਨਹੀਂ ਚਾਹੂਗਾ ਕਿ ਡੱਚੀਆਂ ਪ੍ਰਸ਼ੀਆ ਨੂੰ ਮਿਲਣ ਤੇ ਇਸ ਲਈ ਯੁੱਧ ਜ਼ਰੂਰੀ ਸੀ। ਪਰੰਤੂ ਬਿਸਮਾਰਕ ਦੇ ਮਾਰਗ ਦੇ ਵਿੱਚ ਅਜੇ ਬਹੁਤ ਰੁਕਾਵਟਾਂ ਸੀ, ਇਸ ਲਈ ਉਸਨੇ ਆਸਟਰੀਆ ਨਾਲ ਇੱਕ ਅਸਥਾਈ ਸ਼ਾਂਤੀ ਸਮਝੌਤਾ ਕਰ ਲਿਆ। ਚੌਦਾਂ ਅਗਸਤ ਅਠਾਰਾਂ ਸੌ ਪੈਂਹਠ ਨੂੰ ਹੋਏ ਇਸ ਸਮਝੌਤੇ ਨੂੰ ਗੈਸਟੀਨ ਦੀ ਸੰਧੀ ਦੇ ਨਾਲ ਬੁਲਾਇਆ ਜਾਂਦਾ ਸੀ। ਨੈਕਸਟ ਹੈਗਾ ਆਸਟਰੀਆ ਪ੍ਰਸ਼ੀਆ ਯੁੱਧ। ਗੈਸ ਗੈਸਟੀਨ ਦੀ ਸੰਧੀ ਦੇ ਅਨੁਸਾਰ ਹੋਲਸਟੀਨ ਦਾ ਸ਼ਾਸਨ ਆਸਟਰੀਆ ਨੇ ਅਤੇ ਸਲੇਸਵਿਗ ਦਾ ਸ਼ਾਸਨ ਪ੍ਰਸ਼ੀਆ ਨੇ ਸੰਭਾਲਣਾ ਸੀ। ਇਹ ਵੀ ਨਿਸ਼ਚਿਤ ਹੋਇਆ ਕਿ ਡੱਚੀਆਂ ਦਾ ਵਿਸ਼ਾ ਜਰਮਨ ਡਾਈਟ ਦੇ ਵਿੱਚ ਨਹੀਂ ਉਠਾਇਆ ਜਾਊਗਾ। ਅਸਲ ਦੇ ਵਿੱਚ ਗਾਸਤੀਨ ਦੀ ਇਹ ਸੰਧੀ ਬਿਸਮਾਰਕ ਦੀ ਕੂਟਨੀਤੀ ਦਾ ਕਮਾਲ ਸੀ। ਇਸ ਦੇ ਦੁਆਰਾ ਉਸਨੇ ਆਸਟਰੀਆ ਦੇ ਸਹਿਯੋਗੀ ਆਗਸਟਨਬਰਗ ਦੇ ਡਿਊਕ ਨੂੰ ਰਸਤੇ ਤੋਂ ਹਟਾ ਦਿੱਤਾ ਤੇ ਇਸ ਦੇ ਇਲਾਵਾ ਹੋਲਸਟੀਨ ਦੀ ਡੱਚੀ ਦੇ ਕੇ ਉਸਨੇ ਆਸਟਰੀਆ ਦੇ ਲਈ ਸਿਰਦਰਦੀ ਖੜ੍ਹੀ ਕਰਤੀ ਤੇ ਡੱਚੀ ਚਾਰੇ ਪਾਸੇ ਪ੍ਰਸ਼ੀਆ ਦੁਆਰਾ ਘਿਰੀ ਹੋਈ ਸੀ। ਤੇ ਹੁਣ ਬਿਸਮਾਰਕ ਨੇ ਆਸਟਰੀਆ ਦੇ ਵਿਰੁੱਧ ਯੁੱਧ ਦੀ ਤਿਆਰੀ ਵਿਸ਼ੇਸ਼ ਰੂਪ ਨਾਲ ਸ਼ੁਰੂ ਕਰਤੀ ਤੇ ਉਸਨੇ ਆਪਣੀ ਸਥਿਤੀ ਮਜ਼ਬੂਤ ਕਰਨ ਦੇ ਲਈ ਹੇਠ ਲਿਖੇ ਕਦਮ ਚੁੱਕੇ। ਬਿਸਮਾਰਕ ਨੇ ਫਰਾਂਸ ਦੇ ਸਮਰਾਟ ਨਪੋਲੀਅਨ ਤੀਜੇ ਨਾਲ ਅਕਤੂਬਰ ਅਠਾਰਾਂ ਸੌ ਪੈਂਹਠ ਈਸਵੀ ਦੇ ਵਿੱਚ ਵੀਆਰੀਜ਼ ਦੇ ਵਿੱਚ ਭੇਟ ਕੀਤੀ ਤੇ ਭੇਂਟ ਕੀਤੀ। ਉਸਨੇ ਨੈਪੋਲੀਅਨ 'ਤੇ ਵਾਅਦਾ ਲਿਆ ਕਿ ਪ੍ਰਸ਼ੀਆ ਤੇ ਆਸਟਰੀਆ ਦੇ ਵਿੱਚ ਯੁੱਧ ਛਿੜਨ 'ਤੇ ਫਰਾਂਸ ਨਿਰਪੱਖ ਰਹੂਗਾ। ਇਸ ਲਈ ਉਸਨੇ ਫਰਾਂਸ ਨੂੰ ਬੈਲਜੀਅਮ ਤੇ ਰਾਈਨ ਨਦੀ ਦਾ ਕੁਝ ਪ੍ਰਦੇਸ਼ ਦੇਣ ਦਾ ਵਾਅਦਾ ਕੀਤਾ। ਅੱਠ ਅਪ੍ਰੈਲ ਅਠਾਰਾਂ ਸੌ ਛਿਆਹਠ ਈਸਵੀ ਦੇ ਦਿਨ ਬਿਸਮਾਰਕ ਨੇ ਇਟਲੀ ਵੱਲ ਮਿੱਤਰਤਾ ਦੇ ਹੱਥ ਵਧਾਏ। ਦੋਨਾਂ ਦੇ ਵਿੱਚ ਇਹ ਨਿਸ਼ਚਿਤ ਹੋਇਆ ਕਿ ਪ੍ਰਸ਼ੀਆ ਤੇ ਆਸਟਰੀਆ ਵਿੱਚ ਤਿੰਨ ਮਹੀਨੇ ਦੇ ਅੰਦਰ ਯੁੱਧ ਛਿੜਨ 'ਤੇ ਇਟਲੀ ਵੀ ਆਸਟਰੀਆ ਨਾਲ ਯੁੱਧ ਕਰ ਦੇਵੇਗਾ, ਆਰੰਭ ਕਰ ਦੇਵੇਗਾ। ਜੇਕਰ ਆਸਟਰੀਆ ਹਾਰ ਗਿਆ ਤਾਂ ਇਟਲੀ ਨੂੰ ਵੈਨੀਸ਼ੀਆ ਦਾ ਰਾਜ ਮਿਲ ਜਾਊਗਾ। ਅਠਾਰਾਂ ਸੌ ਤਰੇਹਠ ਈਸਵੀ ਦੇ ਪੋਲੈਂਡ ਦੇ ਵਿਦਰੋਹ ਨੂੰ ਦਬਾਉਣ ਦੇ ਵਿੱਚ ਰੂਸ ਦੇ ਜ਼ਾਰ ਦੀ ਸਹਾਇਤਾ ਕਰਕੇ ਪ੍ਰਸ਼ੀਆ ਨੇ ਰੂਸ ਦੀ ਹਮਦਰਦੀ ਪਹਿਲੇ ਹੀ ਪ੍ਰਾਪਤ ਕਰ ਲਈ ਸੀ। ਇਸ ਲਈ ਰੂਸ ਨੇ ਯੁੱਧ ਦੇ ਸਮੇਂ ਨਿਰਪੱਖ ਰਹਿਣ ਦਾ ਵਚਨ ਦਿੱਤਾ। ਫਰਾਂਸ, ਇਟਲੀ ਤੇ ਰੂਸ ਨੂੰ ਆਪਣੇ ਵੱਲ ਕਰਨ ਦੇ ਬਾਅਦ ਬਿਸਮਾਰਕ ਨੇ ਜਨਮਤ ਨੂੰ ਆਪਣੇ ਪੱਖ ਦੇ ਵਿੱਚ ਕਰਨਾ ਚਾਹਿਆ। ਇਸ ਉਦੇਸ਼ ਦੀ ਪੂਰਤੀ ਲਈ ਉਸਨੇ ਜਰਮਨ ਸੰਘ ਸੁਧਾਰ ਦੀ ਯੋਜਨਾ ਤਿਆਰ ਕੀਤੀ ਤੇ ਇਸ ਦੇ ਅਨੁਸਾਰ ਬਾਲਗ ਮਤ ਅਧਿਕਾਰ ਦੇ ਆਧਾਰ 'ਤੇ ਚੁਣੀ ਗਈ ਪਾਰਲੀਮੈਂਟ ਦੀ ਵਿਵਸਥਾ ਰੱਖੀ ਤੇ ਜਨਤਾ ਨੂੰ ਉਸਦੀ ਯੋਜਨਾ ਪਸੰਦ ਆਈ ਤੇ ਉਹ ਉਸਦੀ ਸਮਰਥਕ ਬਣ ਗਈ। ਹੁਣ ਬਿਸਮਾਰਕ ਆਸਟਰੀਆ ਨਾਲ ਯੁੱਧ ਲੜਨ ਦਾ ਬਹਾਨਾ ਲੱਭਣ ਦੀ ਤਾਕ ਦੇ ਵਿੱਚ ਰਹਿਣ ਲੱਗਿਆ ਤੇ ਉਹ ਚਾਹੁੰਦਾ ਸੀ ਕਿ ਆਸਟਰੀਆ ਕੋਈ ਅਜਿਹਾ ਕਦਮ ਚੁੱਕੇ ਜਿਸ ਨਾਲ ਯੁੱਧ ਦੀ ਜ਼ਿੰਮੇਵਾਰੀ ਉਸ 'ਤੇ ਹੀ ਥੋਪੀ ਜਾ ਸਕੇ। ਆਖਰ ਇੱਕ ਜੂਨ ਅਠਾਰਾਂ ਸੌ ਛਿਆਹਠ ਦੇ ਦਿਨ ਉਹਨੂੰ ਇੱਕ ਮੌਕਾ ਮਿਲ ਗਿਆ ਤੇ ਉਸ ਦਿਨ ਆਸਟਰੀਆ ਨੇ ਗਾਸਤੀਨ ਸਮਝੌਤੇ ਦੇ ਵਿਰੁੱਧ ਸਲੇਸ਼ਵਿਗ ਤੇ ਹੋਲਸਟੀਨ ਦਾ ਮਾਮਲਾ ਜਰਮਨ ਪਾਰਲੀਮੈਂਟ ਦੇ ਵਿੱਚ ਉਠਾਇਆ। ਬਸ ਉਸ ਤੋਂ ਬਾਅਦ ਬਿਸਮਾਰਕ ਨੇ ਆਸਟਰੀਆ 'ਤੇ ਦੋਸ਼ ਲਾਉਂਦੇ ਹੋਏ ਉਸਨੇ ਸਮਝੌਤੇ ਦਾ ਉਲੰਘਣ ਕੀਤਾ, ਆਪਣੇ ਆਪ ਨੂੰ ਇਸ ਸਮਝੌਤੇ ਤੋਂ ਅਲੱਗ ਕਰ ਲਿਆ। ਬਾਅਦ ਦੇ ਵਿੱਚ ਬਿਸਮਾਰਕ ਨੇ ਆਪਣੀ ਸੈਨਾ ਹੋਲਸਟੀਨ ਭੇਜੀ ਤੇ ਇਹ ਡਚੀ ਆਸਟਰੀਆ ਦੇ ਅਧੀਨ ਸੀ। ਆਸਟਰੀਆ ਨੇ ਪਾਰਲੀਮੈਂਟ ਤੋਂ ਮੰਗ ਕੀਤੀ ਕਿ ਜਰਮਨ ਸੰਘ ਦੇ ਮੈਂਬਰ ਪ੍ਰਸ਼ੀਆ ਦੇ ਵਿਰੁੱਧ ਲੜਨ ਲਈ ਆਪਣੀ ਸੈਨਾ ਭੇਜਣ। ਇਸ 'ਤੇ ਬਿਸਮਾਰਕ ਨੇ ਚੇਤਾਵਨੀ ਦਿੱਤੀ ਕਿ ਪ੍ਰਸਤਾਵ ਦੇ ਪੱਖ ਦੇ ਵਿੱਚ ਪਾਇਆ ਗਿਆ ਇੱਕ ਇੱਕ ਵੋਟ ਪ੍ਰਸ਼ੀਆ ਦੇ ਵਿਰੁੱਧ ਯੁੱਧ ਦੀ ਘੋਸ਼ਣਾ ਮੰਨਿਆ ਜਾਊਗਾ। ਤੇ ਚੇਤਾਵਨੀ ਦੇ ਬਾਵਜੂਦ ਪਾਰਲੀਮੈਂਟ ਨੇ ਆਸਟਰੀਆ ਦੇ ਪੱਖ ਦੇ ਵਿੱਚ ਪ੍ਰਸਤਾਵ ਪਾਸ ਕੀਤਾ। ਪ੍ਰਸ਼ੀਆ ਆਸਟਰੀਆ ਵਿਚਕਾਰ ਸੋਲਾਂ ਜੂਨ ਅਠਾਰਾਂ ਸੌ ਛਿਆਹਠ ਦੇ ਦਿਨ ਯੁੱਧ ਸ਼ੁਰੂ ਹੋਇਆ ਤੇ ਇਸ ਯੁੱਧ ਵਿੱਚ ਇਟਲੀ ਨੇ ਪ੍ਰਸ਼ੀਆ ਦਾ ਸਾਥ ਦਿੱਤਾ। ਲਗਭਗ ਸੱਤ ਹਫ਼ਤੇ ਲੜਾਈ ਹੋਈ ਤੇ ਇਸ ਨੂੰ ਸੱਤ ਹਫ਼ਤਿਆਂ ਦਾ ਯੁੱਧ ਵੀ ਕਿਹਾ ਜਾਂਦਾ। ਇਸ ਇਤਿਹਾਸਿਕ ਸੰਘਰਸ਼ ਦੇ ਵਿੱਚ ਗੁਸਤੋਜ਼ਾ ਤੇ ਲੀਸਾ ਨਾਮਕ ਸਥਾਨ 'ਤੇ ਆਸਟਰੀਆ ਦੇ ਸੈਨਾਵਾਂ ਨੇ ਇਟਲੀ ਦੀ ਹ ਸੈਨਾ ਨੂੰ ਹਰਾਇਆ, ਪਰੰਤੂ ਸੈਡੋਵਾ ਦੇ ਯੁੱਧ ਦੇ ਵਿੱਚ ਪ੍ਰਸ਼ੀਆ ਦੀ ਸੈਨਾ ਕੋਲੋਂ ਬੁਰੀ ਤਰ੍ਹਾਂ ਹਾਰ ਗਈਆਂ। ਇਸ ਜਿੱਤ ਦੇ ਬਾਅਦ ਪ੍ਰਸ਼ੀਆ ਦੇ ਸੈਨਾਵਾਂ ਆਸਟਰੀਆ ਦੀ ਰਾਜਧਾਨੀ ਵਿਆਨਾ 'ਤੇ ਹਮਲਾ ਕਰ ਸਕਦੀਆਂ ਸੀ। ਪ੍ਰਸ਼ੀਆ ਦਾ ਸੈਨਾਪਤੀ ਤੇ ਸਮਰਾਟ ਵੀ ਇਹ ਚਾਹੁੰਦੇ ਸੀ, ਪਰੰਤੂ ਬਿਸਮਾਰਕ ਦੀ ਯੋਜਨਾ ਕੁਝ ਹੋਰ ਸੀ ਤੇ ਉਹਨੂੰ ਪਤਾ ਸੀ ਕਿ ਭਵਿੱਖ ਦੇ ਵਿੱਚ ਉਸਨੂੰ ਆਸਟਰੀਆ ਦੀ ਵੀ ਮਿੱਤਰਤਾ ਦੀ ਜ਼ਰੂਰਤ ਪਊਗੀ। ਇਸ ਲਈ ਉਹ ਆਸਟਰੀਆ ਦੇ ਨਾਲ ਉਦਾਰਤਾ ਪੂਰਵਕ ਵਿਵਹਾਰ ਕਰਨਾ ਚਾਹੁੰਦਾ ਸੀ ਤੇ ਉਸਨੇ ਰਾਜਕੁਮਾਰ ਦੀ ਸਹਾਇਤਾ ਨਾਲ ਰਾਜਾਂ ਨੂੰ ਯੁੱਧ ਬੰਦ ਕਰਵਾਉਣ ਤੇ ਸੰਧੀ ਕਰਨ ਦੇ ਲਈ ਰਾਜ਼ੀ ਕਰ ਲਿਆ। ਦੋਨਾਂ ਦੇਸ਼ਾਂ ਦੇ ਵਿੱਚ ਜੋ ਸੰਧੀ ਹੋਈ, ਉਸ ਨੂੰ ਪ੍ਰਾਗ ਦੀ ਸੰਧੀ ਦੇ ਨਾਂ ਨਾਲ ਜਾਣਿਆ ਜਾਂਦਾ। ਤੇਈ ਅਗਸਤ ਅਠਾਰਾਂ ਸੌ ਛਿਆਹਠ ਨੂੰ ਇਸ ਸੰਧੀ ਦੀਆਂ ਸ਼ਰਤਾਂ ਦੇ ਅਨੁਸਾਰ ਪੁਰਾਣਾ ਜਰਮਨ ਸੰਘ ਭੰਗ ਕਰ ਦਿੱਤਾ ਗਿਆ। ਆਸਟਰੀਆ ਨੇ ਜਰਮਨੀ ਤੋਂ ਵੱਖ ਰਹਿਣਾ ਸਵੀਕਾਰ ਕਰ ਲਿਆ। ਬਿਸਮਾਰਕ ਨੇ ਮੇਨ ਨਦੀ ਦੇ ਉੱਤਰੀ ਰਾਜਾਂ ਦਾ ਨਵਾਂ ਸੰਘ ਬਣਾਉਣ ਲਈ ਸੁਤੰਤਰਤਾ ਦੇ ਦਿੱਤੀ ਗਈ। ਪ੍ਰਸ਼ੀਆ ਨੂੰ ਸਲੇਸਵਿਗ, ਹੋਲਸਟੀਨ, ਹੈਨੋਵਰ, ਨਾਸੋ ਤੇ ਫਰੈਂਕਫਰਟ ਦੇ ਨਗਰ ਮਿਲੇ। ਇਟਲੀ ਨੂੰ ਆਸਟਰੀਆ ਤੋਂ ਵਨੇਸ਼ੀਆ ਪ੍ਰਾਪਤ ਹੋਇਆ। ਇਸ ਤਰ੍ਹਾਂ ਪ੍ਰਾਗ ਦੀ ਸੰਧੀ ਦੇ ਬਾਅਦ ਪ੍ਰਸ਼ੀਆ ਦੇ ਅਧੀਨ ਉੱਤਰੀ ਜਰਮਨੀ ਦਾ ਏਕੀਕਰਨ ਹੋ ਗਿਆ। ਅੱਗੇ ਹੈਗਾ ਫਰਾਂਸ ਪ੍ਰਸ਼ੀਆ ਯੁੱਧ। ਬਿਸਮਾਰਕ ਏਕੀਕਰਨ ਦਾ ਕਾਫੀ ਕੰਮ ਪੂਰਾ ਕਰ ਚੁੱਕਿਆ ਸੀ। ਹੁਣ ਉਹ ਦੱਖਣ ਦੇ ਰਾਜਾਂ ਬਵੇਰੀਆ, ਵੁਰਟਮਬਰਗ ਤੇ ਵੇਡਨ ਤੇ ਹੈਸੇ, ਡਾਰਮਸਟੇਟ ਨੂੰ ਮਿਲਾ ਕੇ ਏਕੀਕਰਨ ਦੇ ਕੰਮ ਨੂੰ ਪੂਰਾ ਕਰਨਾ ਚਾਹੁੰਦਾ ਸੀ ਤੇ ਇਸ ਦੇ ਕੰਮ ਦੇ ਵਿੱਚ ਫਰਾਂਸ ਉਸਦੇ ਰਸਤੇ ਦੇ ਵਿੱਚ ਬਹੁਤ ਵੱਡੀ ਰੁਕਾਵਟ ਸੀ। ਬਿਸਮਾਰਕ ਜਰਮਨੀ ਨੂੰ ਇੱਕ ਕਰਨਾ ਚਾਹੁੰਦਾ ਸੀ, ਜਦਕਿ ਫਰਾਂਸ ਉਸ ਨੂੰ ਵੰਡਿਆ ਹੋਇਆ ਦੇਖਣਾ ਚਾਹੁੰਦਾ ਸੀ। ਇਸ ਲਈ ਦੋਨਾਂ ਵਿੱਚ ਸੰਘਰਸ਼ ਜ਼ਰੂਰੀ ਸੀ। ਬਿਸਮਾਰਕ ਦਾ ਵਿਸ਼ਵਾਸ ਸੀ ਕਿ ਫਰਾਂਸ ਨਾਲ ਯੁੱਧ ਛੇੜ ਕੇ ਉਹ ਅਜਿਹਾ ਦੁਸ਼ਮਣ ਪੈਦਾ ਕਰ ਸਕਦਾ ਜਿਸ ਨੂੰ ਸਾਰੇ ਜਰਮਨ ਰਾਜ ਆਪਣਾ ਸਾਂਝਾ ਦੁਸ਼ਮਣ ਸਮਝਣਗੇ ਤੇ ਉਸ ਦੇ ਨਾਲ ਨਿਬੜਨ ਦੇ ਲਈ ਇੱਕ ਹੋ ਜਾਣਗੇ। ਇਸ ਦੇ ਬਾਅਦ ਬਿਸਮਾਰਕ ਨੇ ਫਰਾਂਸ ਨੂੰ ਯੂਰਪ ਦੇ ਹੋਰ ਦੇਸ਼ਾਂ ਤੋਂ ਵੱਖ ਕਰਨ ਦੇ ਲਈ ਆਪਣੀਆਂ ਕੂਟਨੀਤਿਕ ਚਾਲਾਂ ਚੱਲਣੀਆਂ ਸ਼ੁਰੂ ਕਰਤੀਆਂ ਤੇ ਉਸਨੇ ਰੂਸ ਨੂੰ ਕਹਿ ਦਿੱਤਾ ਕਿ ਉਹ ਪੈਰਿਸ ਦੀ ਸੰਧੀ ਦੀ ਕਾਲਾ ਸਾਗਰ ਸ ਸੰਬੰਧੀ ਧਾਰਾ ਨੂੰ ਭੰਗ ਕਰ ਦੇਵੇ ਤੇ ਅਜਿਹਾ ਕਰਕੇ ਉਸਨੇ ਰੂਸ ਨੂੰ ਆਪਣੇ ਵੱਲ ਜੋੜ ਲਿਆ। ਅਠਾਰਾਂ ਸੌ ਛਿਆਹਠ ਦੇ ਵਿੱਚ ਆਸਟਰੀਆ ਦੇ ਨਾਲ ਉਧਾਰ ਚੰਗਾ ਵਿਵਹਾਰ ਕਰਕੇ ਉਸਨੂੰ ਪਹਿਲੇ ਹੀ ਜਿੱਤ ਲਿਆ ਗਿਆ ਸੀ। ਇਟਲੀ ਵੀ ਪਹਿਲੇ ਤੋਂ ਹੀ ਇਸ ਗੱਲ ਦਾ ਇੱਛੁਕ ਸੀ ਕਿ ਉਹ ਪੋਪ ਦੇ ਰਾਜ ਨੂੰ ਇਟਲੀ ਦੇ ਵਿੱਚ ਮਿਲਾਵੇ। ਬਿਸਮਾਰਕ ਨੇ ਇਟਲੀ ਨੂੰ ਇਹ ਵਿਸ਼ਵਾਸ ਦਿੱਤਾ ਕਿ ਪ੍ਰਸ਼ੀਆ ਫਰਾਂਸ ਯੁੱਧ ਦੇ ਸਮੇਂ ਜਦ ਫਰਾਂ ਫਰਾਂਸੀਸੀ ਸੈਨਾ ਰੋਮ ਤੋਂ ਬੁਲਾ ਲਈ ਜਾਵੇ ਤਾਂ ਉਹ ਪੋਪ ਦੇ ਰਾਜ 'ਤੇ ਅਧਿਕਾਰ ਕਰ ਸਕਦਾ। ਤੇ ਅਠਾਰਾਂ ਸੌ ਛਿਆਹਠ ਦੇ ਵਿੱਚ ਆਸਟਰੀਆ ਦੇ ਨਾਲ ਉਹ ਚੰਗਾ ਵਿਵਹਾਰ ਕਰਕੇ ਉਹਨੇ ਪਹਿਲੇ ਹੀ ਜਿੱਤ ਲਿਆ ਸੀ ਤੇ ਇਟਲੀ ਵੀ ਪਹਿਲਾਂ ਤੋਂ ਇਹ ਗੱਲ ਦਾ ਇੱਛੁਕ ਸੀ ਕਿ ਉਹ ਪੋਪ ਦੇ ਰਾਜ ਨੂੰ ਇਟਲੀ ਦੇ ਵਿੱਚ ਮਿਲਾਵੇ। ਬਿਸਮਾਰਕ ਨੇ ਇਟਲੀ ਨੂੰ ਵਿਸ਼ਵਾਸ ਦਿੱਤਾ ਕਿ ਪ੍ਰਸ਼ੀਆ ਫਰਾਂਸ ਯੁੱਧ ਦੇ ਸਮੇਂ ਜਦ ਫਰਾਂਸੀਸੀ ਸੈਨਾ ਰੋਮ ਤੋਂ ਬੁਲਾ ਲਈ ਜਾਵੇ ਤਾਂ ਉਹ ਪੋਪ ਦੇ ਰਾਜ ਦੇ ਅਧਿਕਾਰ ਕਰ ਸਕਦਾ। ਇਸ ਤਰ੍ਹਾਂ ਇਟਲੀ ਵੀ ਫਰਾਂਸ ਦੇ ਵਿਰੁੱਧ ਹੋ ਗਿਆ ਤੇ ਹੁਣ ਬਿਸਮਾਰਕ ਫਰਾਂਸ ਨਾਲ ਯੁੱਧ ਲੜਨ ਦਾ ਬਹਾਨਾ ਲੱਭਣ ਲੱਗ ਗਿਆ। ਅੰਤ ਫਰਾਂਸ ਦੇ ਵਿਵਹਾਰ ਨੇ ਉਸਨੂੰ ਯੁੱਧ ਛੇੜਨ ਦੇ ਲਈ ਸਹੀ ਮੌਕਾ ਪ੍ਰਦਾਨ ਕੀਤਾ। ਅਸਲ ਦੇ ਵਿੱਚ ਨਪੋਲੀਅਨ ਤੀਜੇ ਦੇ ਸਾਰੇ ਅਨੁਮਾਨ ਗਲਤ ਨਿਕਲੇ। ਉਹ ਸੋਚਦਾ ਸੀ ਕਿ ਆਸਟਰੀਆ ਪ੍ਰਸ਼ੀਆ ਯੁੱਧ ਕਾਫੀ ਸਮੇਂ ਤੱਕ ਚੱਲੇਗਾ ਤੇ ਉਹ ਉਚਿਤ ਸਮੇਂ 'ਤੇ ਦਖਲਅੰਦਾਜ਼ੀ ਕਰਕੇ ਲਾਭ ਉਠਾਏਗਾ ਤੇ ਉਸਦੀ ਉਮੀਦ ਦੇ ਉਲਟ ਯੁੱਧ ਜਲਦੀ ਸਮਾਪਤ ਹੋ ਗਿਆ ਤੇ ਜਰਮਨੀ ਕਮਜ਼ੋਰ ਹੋਣ ਦੀ ਬਜਾਏ ਜ਼ਿਆਦਾ ਸ਼ਕਤੀਸ਼ਾਲੀ ਬਣ ਗਿਆ। ਸਿੱਟੇ ਵਜੋਂ ਦੇਸ਼ ਦੇ ਵਿੱਚ ਨਪੋਲੀਅਨ ਤੀਜੇ ਦਾ ਮਾਣ ਆ ਜਿਹੜੀ ਕਿ ਕਾਫੀ ਘਟਣ ਲੱਗਿਆ ਤੇ ਉਸਨੇ ਮਹਿਸੂਸ ਕੀਤਾ ਕਿ ਆਪਣੇ ਡਗਮਗਾਉਂਦੇ ਸ਼ਾਸਨ ਨੂੰ ਸਥਿਰ ਰੱਖਣ ਲਈ ਉਸਨੂੰ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ ਤੇ ਉਸਨੇ ਬਿਸਮਾਰਕ ਦੀ ਸਥਿਤੀ ਨਾਲ ਸਹਿਮਤੀ ਨਾਲ ਰਾਈਨ ਨਦੀ ਤੱਕ ਫਰਾਂਸ ਦੀ ਸੀਮਾ ਦਾ ਵਿਸਥਾਰ ਕਰਨਾ ਚਾਹਿਆ। ਬਿਸਮਾਰਕ ਨੇ ਸਾਫ਼ ਮਨ੍ਹਾ ਕਰਤਾ। ਤਦ ਉਸਨੇ ਬਿਸਮਾਰਕ ਦੇ ਸਾਹਮਣੇ ਬੈਲਜੀਅਮ 'ਤੇ ਹਮਲਾ ਕਰਨ ਦਾ ਸੁਝਾਅ ਦਿੱਤਾ, ਸੁਜੈਸ਼ਨ ਰੱਖਿਆ ਤੇ ਇਸ ਤੇ ਬਿਸਮਾਰਕ ਨੇ ਨਿਰਪੱਖ ਰਹਿਣ ਦਾ ਵਾਅਦਾ ਨਹੀਂ ਕੀਤਾ ਤੇ ਨਪੋਲੀਅਨ ਜੋ ਕਹਿੰਦਾ, ਬਿਸਮਾਰਕ ਮਨ੍ਹਾ ਕਰ ਦਿੰਦਾ। ਇਸ ਕਰਕੇ ਦੋਨਾਂ ਰਾਸ਼ਟਰਾਂ ਦੇ ਵਿੱਚ ਖਿੱਚੋਤਾਣ ਵਾਤਾਵਰਨ ਫੈਲ ਗਿਆ। ਤਦ ਇੱਕ ਘਟਨਾ ਘਟੀ। ਸਪੇਨ ਦੀ ਜਨਤਾ ਨੇ ਆਪਣੀ ਨਿਰੰਕੁਸ਼ ਰਾਣੀ ਆਈਜ਼ਾਬੇਲਾ ਤੋਂ ਤੰਗ ਆ ਕੇ ਉਸਨੂੰ ਦੇਸ਼ ਤੋਂ ਕੱਢ ਦਿੱਤਾ। ਹੁਣ ਹੋਹੇਨਜ਼ੋਲਰਨ ਵੰਸ਼ ਦੇ ਰਾਜਕੁਮਾਰ ਲਿਓਪੋਲਡ ਨੂੰ ਪ੍ਰਾਰਥਨਾ ਕੀਤੀ ਗਈ ਕਿ ਉਹ ਸਪੇਨ ਦਾ ਸਿੰਘਾਸਨ ਸਵੀਕਾਰ ਕਰ ਲਵੇ। ਲਿਓਪੋਲਡ ਪ੍ਰਸ਼ੀਆ ਦੇ ਰਾਜਾ ਦਾ ਰਿਸ਼ਤੇਦਾਰ ਸੀ ਤੇ ਫਰਾਂਸ ਦਾ ਵਿਸ਼ਵਾਸ ਸੀ ਕਿ ਉਸਦੇ ਰਾਜਾ ਬਣਦੇ ਹੀ ਪ੍ਰਸ਼ੀਆ ਦਾ ਸਪੇਨ ਦੇ ਵਿੱਚ ਪ੍ਰਭਾਵ ਸਥਾਪਿਤ ਹੋ ਜਾਊਗਾ। ਇਸ ਲਈ ਫਰਾਂਸ ਨੇ ਲਿਓਪੋਲਡ ਦੇ ਰਾਜਾ ਬਣਾਏ ਜਾਣ ਦਾ ਵਿਰੋਧ ਕੀਤਾ। ਇਸ 'ਤੇ ਲਿਓਪੋਲਡ ਨੇ ਰਾਜਾ ਬਣਨ ਤੋਂ ਨਾਂਹ ਕਰ ਦਿੱਤੀ ਗਈ। ਇਸ ਨਾਲ ਨੈਪੋਲੀਅਨ ਨੂੰ ਸੰਤੁਸ਼ਟੀ ਨਾ ਹੋਈ ਤੇ ਉਸਨੇ ਪ੍ਰਸ਼ੀਆ ਤੋਂ ਮੰਗ ਕੀਤੀ ਕਿ ਉਹ ਵਾਅਦਾ ਕਰੇ ਕਿ ਉਹ ਭਵਿੱਖ ਵਿੱਚ ਕਦੀ ਵੀ ਲਿਓਪੋਲਡ ਨੂੰ ਗੱਦੀ 'ਤੇ ਬਿਠਾਉਣ ਦਾ ਯਤਨ ਨਹੀਂ ਕਰੂਗਾ। ਫਰਾਂਸੀਸੀ ਰਾਜਦੂਤ ਵੈਨਡੇਟੀ ਦੀ ਪ੍ਰਸ਼ੀਆ ਦੇ ਰਾਜਾ ਵਿਲੀਅਮ ਪਹਿਲੇ ਦੇ ਨਾਲ ਐਮਸ ਦੇ ਵਿੱਚ ਮੁਲਾਕਾਤ ਹੋਈ। ਇਸ ਨਾਲ ਵਿਲੀਅਮ ਪਹਿਲੇ ਨੇ ਨੈਪੋਲੀਅਨ ਤੀਜੇ ਦੀ ਮੰਗ ਨੂੰ ਅਸਵੀਕਾਰ ਕਰ ਲਿਆ ਤੇ ਉਸਨੇ ਤਾਰ ਦੁਆਰਾ ਆਪਣੀ ਗੱਲਬਾਤ ਦਾ ਸਾ ਜਿਹੜਾ ਸਾਰਾ ਸਾਰਾਂਸ਼ ਸੀ, ਆਪਣੇ ਪ੍ਰਧਾਨ ਮੰਤਰੀ ਬਿਸਮਾਰਕ ਦੇ ਕੋਲ ਤੇਰਾਂ ਜੁਲਾਈ ਅਠਾਰਾਂ ਸੌ ਸੱਤਰ ਨੂੰ ਭੇਜਿਆ ਤੇ ਤਾਰ ਐਮਸ ਦੇ ਤਾਰ ਦੇ ਨਾਲ ਪ੍ਰਸਿੱਧ ਹੈ। ਠੀਕ ਹੈ। ਬਿਸਮਾਰਕ ਨੇ ਇਸ ਤਾਰ ਦੇ ਸ਼ਬਦਾਂ ਦੇ ਵਿੱਚ ਹੇਰ-ਫੇਰ ਕਰਕੇ ਉਸ ਨੂੰ ਪ੍ਰਕਾਸ਼ਿਤ ਕਰਤਾ। ਤਾਰ ਨੂੰ ਪੜ੍ਹਨ ਨਾਲ ਇਸ ਤਰ੍ਹਾਂ ਲੱਗਦਾ ਸੀ ਕਿ ਐਮਸ ਦੇ ਵਿੱਚ ਫਰਾਂਸੀਸੀ ਰਾਜਦੂਤ ਨੂੰ ਅਪਮਾਨਿਤ ਕੀਤਾ ਗਿਆ ਤੇ ਇਸ ਘਟਨਾ ਨਾਲ ਜਨਤਾ ਭੜਕ ਉੱਠੀ ਤੇ ਨੈਪੋਲੀਅਨ ਤੀਜੇ ਤੇ ਪ੍ਰਸ਼ੀਆ ਦੇ ਵਿਰੁੱਧ ਯੁੱਧ ਦੀ ਮੰਗ ਕਰਨ ਲੱਗੀ ਤੇ ਆਖਰਕਾਰ ਉੱਨੀ ਜੁਲਾਈ ਅਠਾਰਾਂ ਸੌ ਸੱਤਰ ਦੇ ਦਿਨ ਫਰਾਂਸ ਨੇ ਪ੍ਰਸ਼ੀਆ ਦੇ ਵਿਰੁੱਧ ਯੁੱਧ ਦੀ ਘੋਸ਼ਣਾ ਕਰਤੀ। ਇੰਗਲੈਂਡ ਨੇ ਇਸ ਯੁੱਧ ਤੋਂ ਦੂਰ ਰਹਿਣ ਦੀ ਘੋਸ਼ਣਾ ਕੀਤੀ ਤੇ ਆਸਟਰੀਆ ਵੀ ਇਸ ਯੁੱਧ ਤੋਂ ਦੂਰ ਰਿਹਾ ਤੇ ਉਹਨਾਂ ਨੂੰ ਇਹ ਗੱਲ ਦਾ ਡਰ ਸੀ ਕਿ ਜੇਕਰ ਉਹ ਯੁੱਧ ਦੇ ਵਿੱਚ ਕੁੱਦਣਗੇ ਤਾਂ ਰੂਸ ਉੱਤੇ ਤਾਂ ਰੂਸ ਉਸ 'ਤੇ ਹਮਲਾ ਕਰ ਦੂਗਾ। ਇਸ ਹਾਲਤ ਦੇ ਵਿੱਚ ਇਟਲੀ ਵੀ ਚੁੱਪ ਰਿਹਾ ਤੇ ਇਸ ਦੇ ਉਲਟ ਪ੍ਰਸ਼ੀਆ ਨੂੰ ਦੱਖਣੀ ਜਰਮਨ ਦੇ ਸਾਰੇ ਰਾਜਾਂ ਤੋਂ ਸੈਨਿਕ ਸਹਾਇਤਾ ਮਿਲ ਗਈ। ਫਰਾਂਸ ਦੇ ਹਮਲਾ ਕਰਨ ਤੋਂ ਪਹਿਲਾਂ ਹੀ ਜਰਮਨ ਸੈਨਾਵਾਂ ਫਰਾਂਸ 'ਤੇ ਟੁੱਟ ਪਈਆਂ ਤੇ ਸੈਡਾਨ ਦੇ ਸਥਾਨ 'ਤੇ ਇੱਕ ਸਤੰਬਰ ਅਠਾਰਾਂ ਸੌ ਸੱਤਰ ਨੂੰ ਫਰਾਂਸ ਦੀ ਕਰਾਰੀ ਹਾਰ ਹੋਈ। ਨੈਪੋਲੀਅਨ ਤੀਜਾ ਤੇ ਉਸਦੇ ਜਿਹੜੇ ਤਰਾਸੀ ਹਜ਼ਾਰ ਸੈਨਿਕਾਂ ਨੂੰ ਬੰਦੀ ਬਣਾ ਲਿਆ ਗਿਆ। ਇਸ ਦੇ ਬਾਅਦ ਮੈਟਜ਼ ਤੇ ਪੈਰਿਸ ਦੇ ਯੁੱਧਾਂ ਵਿੱਚ ਵੀ ਫਰਾਂਸੀਸੀ ਸੈਨਿਕਾਂ ਨੇ ਜਰਮਨ ਸੈਨਾ ਦੇ ਅੱਗੇ ਹਥਿਆਰ ਸੁੱਟੇ ਤੇ ਇਸ ਯੁੱਧ ਦਾ ਅੰਤ ਫਰੈਂਕਫਰਟ ਦੀ ਸੰਧੀ ਦੁਆਰਾ ਹੋਇਆ ਤੇ ਇਸ ਸੰਧੀ ਫਰਾਂਸ ਤੇ ਪ੍ਰਸ਼ੀਆ ਦੇ ਵਿਚਕਾਰ ਦਸ ਮਈ ਅਠਾਰਾਂ ਸੌ ਇਕਹੱਤਰ ਦੇ ਦਿਨ ਹੋਈ। ਇਸ ਦੇ ਅਨੁਸਾਰ ਤੁਸੀਂ ਇਹ ਪੁਆਇੰਟ ਰੀਡ ਕਰ ਲੈਣੇ ਨੇ, ਠੀਕ ਹੈ। ਹਾਂਜੀ, ਸੋ ਇਹ ਸੀ ਤੁਹਾਡਾ ਜਿਹੜਾ ਕਿ ਜਰਮਨੀ ਦਾ ਏਕੀਕਰਨ। Thanks.